ਕਿਸੇ ਸ਼ਹਿਰ ਦੇ ਵਿੱਚ ਦੀ ਗੁਜ਼ਰਦੇ ਹੋਵੋਗੇ, ਕਿਤੇ ਵੀ ਲਾਈਟਾਂ ਤੇ ਖੜਦੇ ਹੋਵੋਗੇ, ਤਾਂ ਤੁਹਾਨੂੰ ਉੱਥੇ ਆਲੇ ਦੁਆਲੇ ਜਿਹੜੇ ਛੋਟੇ ਬੱਚੇ ਨੇ ਉਹ ਭੀਖ ਮੰਗਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਸਰਕਾਰ ਦੇ ਵੱਲੋਂ ਇੱਕ ਤਹੱਈਆ ਕੀਤਾ ਗਿਆ ਹੈ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਉਹ ਉਥੋਂ ਜਿਹੜਾ ਫੜ ਕੇ ਉਹਨਾਂ ਦੇ ਡੀਐਨਏ ਟੈਸਟ ਕਰਾਏ ਜਾਣ ਤੇ ਉਹਨਾਂ ਨੂੰ ਅੱਗੇ ਜਿਹੜਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਖਬਰਾਂ ਆਉਂਦੀਆਂ ਨੇ ਕਿ ਕਈ ਬੱਚੇ ਮਿਸਿੰਗ ਸੀਗੇ, ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਲਈ ਸਰਕਾਰ ਦੇ ਵੱਲੋਂ ਇੱਕ ਹੰਭਲਾ ਮਾਰਿਆ ਗਿਆ ਹੈ।
ਇਹ ਲੋਕ ਗਰੋਹ ਨੇ ਨਾ ਜਿਹੜੇ, ਇਹਨਾਂ ਦੇ ਹੱਥ ਕੱਟ ਦੇਣੇ ਜਾਂ ਇਹਨਾਂ ਨੂੰ ਬਲਾਈਂਡ ਕਰ ਦੇਣਾ ਤਾਂ ਕਿ ਇੱਕ ਦਇਆ ਭਾਵਨਾ ਦੇਖ ਕੇ ਹੋਰ ਉਮੜੇ, ਤੇ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਪੈਸੇ ਦਿੰਦੇ ਹਾਂ।
ਹੂੰ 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 ਜੀ ਜੀ
ਸਾਡੀ ਪੈਸੇ ਦੇਣ ਦੀ ਜਿਹੜੀ ਇੱਕ ਦਇਆ ਭਾਵਨਾ ਵਾਲੀ ਆਦਤ ਆ, ਉਹ ਪ੍ਰਮੋਟ ਕਰ ਰਹੀ ਹੈ ਇਸ ਬਿਜ਼ਨਸ ਨੂੰ।
ਹੂੰ
ਇਹ ਜਿਹੜੀ ਮੁਸ਼ਕਲ ਹੈ, ਇਹਦੇ ਵਿੱਚ ਸਾਨੂੰ ਆਮ ਪਬਲਿਕ ਦਾ ਵੀ ਸਹਿਯੋਗ ਚਾਹੀਦਾ ਕਿ ਉਹ ਬੱਚਿਆਂ ਨੂੰ ਪੈਸਾ ਨਾ ਦੇਣ।
ਜੀ ਹੂੰ
ਜੇ ਤੁਹਾਨੂੰ ਲੱਗਦਾ ਕਿ ਕੋਈ ਬੱਚਾ ਮੁਸੀਬਤ 'ਚ ਹੈ, ਮੁਸ਼ਕਲ 'ਚ ਹੈ, ਤੁਸੀਂ ਉਸ ਦੇ ਘਰ ਜਾਓ, ਉਹਦੀ ਹੈਲਪ ਕਰੋ।
ਜੀ ਜੀ ਹੂੰ ਜੀ
ਜੇ ਘਰ ਜਾਣ ਦਾ ਸਮਾਂ ਨਹੀਂ ਹੈਗਾ ਸਾਡੇ ਕੋਲੇ ਤੇ ਤੁਸੀਂ ਲਾਈਟਾਂ ਤੇ ਉਹ ਕੋਈ ਗੱਡੀ 'ਚ ਹੈ, ਉਹ ਕਹਿੰਦਾ ਮੈਂ ਕੁਝ ਨਹੀਂ ਖਾਇਆ, ਤਾਂ ਉਸ ਨੂੰ ਕੁਝ ਖਾਣ ਲਈ ਲੈ ਕੇ ਦੇ ਦਿਓ, ਠੀਕ ਹੈ, ਪਰ ਉਹਨੂੰ ਪੈਸੇ ਨਾ ਦਿਓ, ਉਹਨੂੰ ਬੁੱਕਸ ਲੈ ਕੇ ਦਿਓ, ਉਹਦੀ ਮਦਦ ਕਰੋ।
ਹੂੰ ਜੀ ਹੂੰ ਹੂੰ ਸਰ, ਕਦੇ ਇਦਾਂ ਹੋਇਆ ਤੁਹਾਡੇ ਗਲ ਪਏ ਆ ਕਦੇ, ਜਦੋਂ ਤੁਸੀਂ ਇਹਨਾਂ ਨੂੰ ਰੈਸਕਿਊ ਕਰਨ ਜਾਂਦੇ ਹੋ ਜਾਂ ਬੱਚਿਆਂ ਨੂੰ ਪੁੱਛਣ ਜਾਂਦੇ ਹੋ ਵੀ ਢਾਬਿਆਂ ਤੇ ਕਿਉਂ ਕੰਮ ਕਰਦੇ, ਤੁਸੀਂ ਉਹਨਾਂ ਦੇ ਘਰਾਂ 'ਚ ਵੀ ਜਾਂਦੇ ਹੋਵੋਗੇ ਜਿੱਥੇ ਉਹ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਆ, ਤਾਂ ਕਦੇ ਉਹ ਲੋਕ ਤੁਹਾਡੇ ਗਲ ਪਏ ਆ?
ਇੱਕ ਬੱਚਾ ਜਿਹੜਾ ਮੰਗ ਰਿਹਾ, ਉਹਨੂੰ ਸਿਖਾਇਆ ਵੀ ਸਾਰਾ ਕੁਝ ਗਿਆ ਵੀ ਜਦੋਂ ਤੈਨੂੰ ਕੋਈ ਫੜਨ ਆਉਣ, ਤੂੰ ਸੜਕ ਤੇ ਲਿਟ ਜਾਣਾ, ਤੂੰ ਜਾਣਾ ਨਹੀਂ ਹੈ, ਜ਼ਬਰਦਸਤੀ ਕਰਨੀ ਹੈ।
ਹੂੰ ਜੀ ਹੂੰ ਹੂੰ ਜੀ
ਅਸੀਂ ਬੜੇ ਸੌਫਟ ਤਰੀਕੇ ਨਾਲ ਉਹ ਬੱਚਿਆਂ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਿਤੇ ਨਾ ਕਿਤੇ ਥੋੜੀ ਜਿਹੀ ਜ਼ਬਰਦਸਤੀ ਮਤਲਬ ਬੱਚੇ ਨਾਲ ਕਰਨੀ ਵੀ ਪੈਂਦੀ ਹੈ ਸਾਨੂੰ, ਕਿਉਂਕਿ ਨਹੀਂ ਉਹ ਸਾਡੇ ਤੋਂ ਭੱਜ ਕੇ ਹੋ ਸਕਦਾ ਸੜਕ ਤੇ ਭੱਜ ਜੇ, ਕਿਤੋਂ ਅੱਗੋਂ ਕੋਈ ਗੱਡੀ ਆ ਆ ਜੇ, ਕੋਈ ਹਾਦਸਾ ਵੀ ਹੋ ਸਕਦਾ।
ਹੂੰ ਜੀ ਹੂੰ ਜੀ ਹੂੰ ਹੂੰ
ਜੇਕਰ ਤੁਸੀਂ ਕਿਸੇ ਬੱਚੇ ਤੋਂ ਬਾਲ ਮਜ਼ਦੂਰੀ ਕਰਾਉਂਦੇ ਹੋ ਤਾਂ ਤੁਹਾਨੂੰ ਇੱਕ ਸਾਲ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਤੁਸੀਂ ਉਸ ਨੂੰ ਵਿਕਟਮ ਬਣਾਤਾ, ਤੁਸੀਂ ਉਸ ਨੂੰ ਐਜੂਕੇਸ਼ਨ ਤੋਂ ਤੋੜਤਾ।
ਹੂੰ ਜੀ ਹੂੰ
ਇੰਡੀਆ ਦੇ ਵਿੱਚ ਇੱਕ ਸਾਲ ਦਾ ਅੱਸੀ ਹਜ਼ਾਰ ਬੱਚਾ ਮਿਸ ਹੋ ਜਾਂਦਾ, ਤਾਂ ਉਹਦੇ ਵਿੱਚੋਂ ਸਿਰਫ ਸੱਠ ਪਰਸੈਂਟ ਬੱਚੇ ਹੀ ਰਿਕਵਰ ਹੁੰਦੇ, ਸਾਰੇ ਬੱਚੇ ਰਿਕਵਰ ਨਹੀਂ ਹੁੰਦੇ।
ਹੂੰ ਜੀ ਹੂੰ
ਤੇ ਇਹ ਵੀ ਇੱਕ ਗੰਭੀਰ ਵਿਸ਼ਾ, ਉਹ ਬੱਚੇ ਕਿੱਥੇ ਜਾਂਦੇ ਆ।
ਜੀ ਹੂੰ
ਕਿ ਕਈ ਵਾਰੀ ਇਹ ਲੋਕ, ਇਹ ਗਰੋਹ ਸੋਸ਼ਲ ਮੀਡੀਆ ਦੇ ਰਾਹੀਂ, ਇੰਸਟਾਗ੍ਰਾਮ, WhatsApp ਤੇ Facebook ਦੇ ਰਾਹੀਂ ਵੀ ਸਾਡੇ ਬੱਚਿਆਂ ਨੂੰ ਵਰਗਲਾ ਲੈਂਦੇ ਆ।
ਹੂੰ ਹੂੰ
ਉਹ ਸਾਰੇ ਸਾਡੇ ਬੱਚਿਆਂ ਦੀ ਪਹਿਲਾਂ ਪੂਰੀ ਜਾਣਕਾਰੀ ਹਾਸਲ ਕਰਦੇ ਆ, ਇਹ ਬੱਚਾ ਕਿੱਥੇ ਰਹਿੰਦਾ, ਕੀ ਕਰਦਾ, ਇਹਦੇ ਪੇਰੈਂਟਸ ਕੀ ਕਰਦੇ ਆ।
ਹੂੰ ਜੀ
ਹਰ ਇੱਕ ਬੱਚਾ ਕਿਸੇ ਨਾ ਕਿਸੇ ਮੁਸ਼ਕਲ ਹਾਲਾਤਾਂ ਚੋਂ ਗੁਜ਼ਰ ਰਿਹਾ ਹੁੰਦਾ।
ਜੇਕਰ ਕਿਸੇ ਬੱਚੇ ਕੋਲ ਪੈਸੇ ਦੀ ਕਮੀ ਆ ਤਾਂ ਉਹ ਪਹਿਲਾਂ ਉਹਨੂੰ ਪੈਸਾ ਆਫਰ ਕਰਨਗੇ।
ਹੂੰ ਹੂੰ
ਜੇਕਰ ਕਿਸੇ ਬੱਚੇ ਨੂੰ ਕੋਈ ਇਮੋਸ਼ਨਸ ਦੀ ਕਮੀ ਹੈ ਕਿ ਉਹਦੇ ਨਾਲ ਕੋਈ ਗੱਲ ਨਹੀਂ ਕਰਦਾ, ਤਾਂ ਉੱਦਾਂ ਦੀ ਉਹਦੀ ਨੀਡ ਪੂਰੀ ਕਰਕੇ ਉਹਨੂੰ ਪਹਿਲਾਂ ਆਪਣੇ ਵੱਲ ਕਰਕੇ ਫਿਰ ਉਹਨੂੰ ਇੱਕ ਤਰ੍ਹਾਂ ਦਾ ਕਿਡਨੈਪਿੰਗ ਕਰਕੇ ਦੂਜੀਆਂ ਸਟੇਟਾਂ ਦੇ ਵਿੱਚ ਭੇਜ ਕੇ, ਜਿੱਥੇ ਤੱਕ ਤਾਂ ਲੜਕੀਆਂ ਦਾ ਗੱਲ ਹੈ, ਲੜਕੀਆਂ ਨਾਲ ਤਾਂ ਸਰੀਰਕ ਸ਼ੋਸ਼ਣ ਵਰਗੇ ਮਸਲੇ ਬਹੁਤ ਦੇਖਦੇ ਹਾਂ ਅਸੀਂ।
ਹੂੰ ਹੂੰ ਜੀ ਹੂੰ ਹੂੰ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਦੋਂ ਵੀ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਦੀ ਗੁਜ਼ਰਦੇ ਹੋਵੋਗੇ, ਕਿਤੇ ਵੀ ਲਾਈਟਾਂ ਤੇ ਖੜਦੇ ਹੋਵੋਗੇ, ਤਾਂ ਤੁਹਾਨੂੰ ਉੱਥੇ ਆਲੇ ਦੁਆਲੇ ਜਿਹੜੇ ਛੋਟੇ ਬੱਚੇ ਨੇ ਉਹ ਭੀਖ ਮੰਗਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਸਰਕਾਰ ਦੇ ਵੱਲੋਂ ਇੱਕ ਤਹੱਈਆ ਕੀਤਾ ਗਿਆ ਹੈ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਉਹ ਉਥੋਂ ਜਿਹੜਾ ਫੜ ਕੇ ਉਹਨਾਂ ਦੇ ਡੀਐਨਏ ਟੈਸਟ ਕਰਾਏ ਜਾਣ ਤੇ ਉਹਨਾਂ ਨੂੰ ਅੱਗੇ ਜਿਹੜਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਖਬਰਾਂ ਆਉਂਦੀਆਂ ਨੇ ਕਿ ਕਈ ਬੱਚੇ ਮਿਸਿੰਗ ਸੀਗੇ, ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਲਈ ਸਰਕਾਰ ਦੇ ਵੱਲੋਂ ਇੱਕ ਹੰਭਲਾ ਮਾਰਿਆ ਗਿਆ ਹੈ। ਤਾਂ ਅੱਜ ਸਾਡੇ ਨਾਲ ਜ਼ਿਲ੍ਹਾ ਬਾਲ ਸੁਰੱਖਿਆ ਆਫੀਸਰ ਜਿਹੜੇ ਨੇ ਉਹ ਮੌਜੂਦ ਨੇ, ਸਾਡੇ ਨਾਲ ਹਰਭਜਨ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਰ?
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਕਿਵੇਂ ਨੇ?
ਬਹੁਤ ਵਧੀਆ ਜੀ।
ਜੀ। ਤਾਂ ਸਰ, ਜਿਹੜਾ ਇਹ ਸਰਕਾਰ ਦੇ ਵੱਲੋਂ ਤਹੱਈਆ ਕੀਤਾ ਗਿਆ ਹੈ ਕਿ ਕੁਝ ਜਿਹੜੇ ਬੱਚੇ ਤੁਸੀਂ ਦੇਖਦੇ ਸੀ ਹਨਾ, ਤੁਹਾਡੇ ਤਾਂ ਹਾਲਾਂਕਿ ਤੁਹਾਡੇ ਵਿਭਾਗ ਦੇ ਅੰਡਰ ਤਾਂ ਆਉਂਦੇ, ਤੁਸੀਂ ਤਾਂ ਖਾਸ ਕਰਕੇ ਇਹਨਾਂ ਤੇ ਨਿਗਰਾਨੀ ਰੱਖਦੇ ਹੋ, ਜਿਹੜੇ ਬੱਚੇ ਭੀਖ ਜ਼ਿਆਦਾਤਰ ਬਹੁਤ ਮੰਗਣ ਲੱਗ ਗਏ ਸੀ, ਹੁਣ ਇਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ ਸੀ।
ਜੀ ਜੀ।
ਤਾਂ ਇਸ ਮਸਲੇ ਦੇ ਉੱਤੇ ਕੀ ਕਹਿਣਾ ਚਾਹੋਗੇ, ਕਿਉਂਕਿ ਗਿਣਤੀ ਦਿਨ ਬ ਦਿਨ ਜਿਹੜੀ ਹੈ ਇਹਨਾਂ ਦੀ ਵੱਧਦੀ ਜਾਂਦੀ ਸੀ?
ਦੇਖੋ, ਜਿਹੜਾ ਇਹ ਮਸਲਾ ਬਾਲ ਭਿੱਖਿਆ ਨਾਲ ਸੰਬੰਧਿਤ ਹੈ, ਇਹ ਇੱਕ ਬਹੁਤ ਗੰਭੀਰ ਮਸਲਾ ਤੇ ਇਹ ਅੱਜ ਦਾ ਨਹੀਂ ਹੈ, ਬਹੁਤ ਲੰਬੇ ਸਮੇਂ ਤੋਂ ਅਸੀਂ ਸਾਰੇ ਹੀ ਇਸ ਨੂੰ ਦੇਖਦੇ ਆ ਰਹੇ ਹਾਂ।
ਜੀ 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 ਜੀ
ਤੇ ਕਿਤੇ ਨਾ ਕਿਤੇ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਹੁੰਦਾ, ਕਿਉਂਕਿ ਬੱਚਾ ਕੋਈ ਵੀ ਹੋਵੇ, ਸਾਨੂੰ ਹੁੰਦਾ ਕਿ ਉਹਦਾ ਜਿਹੜਾ ਬੇਸਿਕ ਰਾਈਟ ਹੈ, ਉਹਦਾ ਜਿਹੜਾ ਉਹਦੇ ਹੱਕ ਨੇ, ਉਹਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਹੈ, ਉਹਨੂੰ ਪ੍ਰੋਪਰ ਖਾਣਾ ਮਿਲਣਾ ਚਾਹੀਦਾ।
ਹੂੰ ਹੂੰ ਜੀ ਜੀ
ਤੇ ਅਸੀਂ ਪੰਜਾਬ ਦੇ ਵਾਸੀ ਇਸ ਚੀਜ਼ ਨੂੰ ਇੱਕ ਸਾਡੇ ਧਰਮ ਦੇ ਵਿੱਚ ਹੀ ਹੈ, ਖੂਨ ਦੇ ਵਿੱਚ ਹੀ ਹੈ ਕਿ ਇੱਕ ਦਇਆ ਭਾਵਨਾ ਦੇ ਤੌਰ ਤੇ ਅਸੀਂ ਹਮੇਸ਼ਾ ਹੀ ਗੁਰੂ ਘਰਾਂ ਦੇ ਲੰਗਰ ਵੀ ਲਾਉਂਦੇ ਆ, ਜਿੱਥੇ ਵੀ ਕਿਤੇ ਮੁਸੀਬਤ ਆਉਂਦੀ ਆ ਉੱਥੇ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਨਹੀਂ ਕੋਈ ਮੁਸੀਬਤ 'ਚ ਨਾ ਰਹੇ।
ਹੂੰ ਜੀ ਜੀ ਹੂੰ
ਪਰ ਜਦੋਂ ਸਾਡੇ ਹੀ ਪੰਜਾਬ ਦੇ ਵਿੱਚ ਐਦਾਂ ਦੇ ਬੱਚੇ ਸੜਕਾਂ ਦੇ ਉੱਤੇ ਆਪਾਂ ਦੇਖਦੇ ਹਾਂ, ਲਾਈਟਾਂ ਤੇ ਦੇਖਦੇ ਹਾਂ, ਕਈ ਵਾਰ ਤਾਂ ਆਪਾਂ ਦੇਖਿਆ ਕਿ ਬਹੁਤ ਧੁੱਪ ਹੁੰਦੀ ਹੈ, ਜਦੋਂ ਇਹਨਾਂ ਬੱਚਿਆਂ ਨੂੰ ਨਾਲ ਲੈ ਕੇ ਉਹ ਜਾਂ ਉਹਨਾਂ ਨੂੰ ਉਹਨਾਂ ਦੇ ਮਾਪੇ ਕਹਿ ਲਓ ਜਾਂ ਫਿਰ ਇਹ ਬੱਚਿਆਂ ਨੂੰ ਦਿਖਾ ਕੇ ਸਾਡੇ ਤੋਂ ਜਿਹੜੀ ਹੈਗੀ ਆ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਤੇ ਅਸੀਂ ਫਿਰ ਉਸ ਦਇਆ ਭਾਵਨਾ ਦੇ ਵਿੱਚ ਆ ਕੇ ਉਹਨਾਂ ਨੂੰ ਪੈਸੇ ਦਿੰਦੇ ਵੀ ਹੈਗੇ।
ਜੀ ਹੂੰ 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 ਜੀ ਹੂੰ ਜੀ ਜੀ
ਸੋ ਇਹ ਸਾਡੇ ਵਿਭਾਗ ਦੇ ਵੱਲੋਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪਿਛਲੇ ਲੰਬੇ ਸਮੇਂ ਦੇ ਉੱਤੋਂ ਇਹਦੇ ਤੇ ਕੰਮ ਕਰ ਰਿਹਾ।
ਜੀ ਜੀ
ਤੇ ਖਾਸ ਤੌਰ ਤੇ ਮੈਂ ਮਤਲਬ ਵਧਾਈ ਦੇ ਪਾਤਰ ਹੈ ਸਾਡੇ ਮੁੱਖ ਮੰਤਰੀ ਸਾਹਿਬ ਔਰ ਸਾਡੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਮੰਤਰੀ ਮੈਡਮ ਸ਼੍ਰੀਮਤੀ ਬਲਜੀਤ ਕੌਰ ਜੀ, ਜਿਨ੍ਹਾਂ ਦੀ ਮੁੱਢ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦਾ ਕੋਈ ਵੀ ਬੱਚਾ ਜਿਹੜਾ ਸੁਰੱਖਿਆ ਤੇ ਸੰਭਾਲ ਦੇ ਦਾਇਰੇ 'ਚ ਆਉਂਦਾ, ਉਸ ਨੂੰ ਅਸੀਂ ਸਰਕਾਰ ਦੀਆਂ ਸੁਵਿਧਾਵਾਂ ਦੇ ਨਾਲ ਜੋੜ ਸਕੀਏ।
ਜੀ। ਜੀ ਜੀ ਹੂੰ ਹੂੰ
ਸੋ ਇਹਦੇ ਨਾਲ ਹੀ ਹੁਣ ਜਿਹੜੀ ਗੱਲ ਤੁਸੀਂ ਗੱਲ ਕਰੀਏ ਕਿ ਆਪਾਂ ਆ ਜਾਈਏ ਕਿ ਬੱਚੇ ਇਹ ਕਿਉਂ ਆ ਰਹੇ ਨੇ, ਕਿੱਥੋਂ ਆ ਰਹੇ ਨੇ।
ਜੀ ਜੀ
ਸੋ ਇਹ ਉਹ ਬੱਚੇ ਨੇ ਜਿਹੜੇ ਬੱਚਿਆਂ ਨੂੰ ਕਈ ਵਾਰੀ ਦੂਜੀਆਂ ਸਟੇਟਾਂ ਤੋਂ ਲੈ ਕੇ ਆਪਣੇ ਦੂਜੇ, ਜਿੱਦਾਂ ਇੱਥੋਂ ਮੂਵ ਹੋਏ ਤਾਂ ਲੁਧਿਆਣੇ ਚਲੇ ਗਏ ਜਾਂ ਕਿਸੇ ਦੂਸਰੀ ਸਟੇਟ ਤੋਂ ਮੂਵ ਹੋ ਕੇ ਪੰਜਾਬ 'ਚ ਆ ਗਏ, Punjab 'ਚ ਬਹੁਤੀ ਸਖਤੀ ਹੋਊਗੀ, ਮੂਵ ਹੋ ਕੇ ਕਿਸੇ ਦੂਸਰੀ ਸਟੇਟ 'ਚ ਚਲੇ ਜਾਣਗੇ।
ਜੀ ਹੂੰ ਜੀ ਜੀ ਜੀ
ਇਹ ਇੱਕ ਬੇਸਿਕ ਪ੍ਰੋਬਲਮ ਹੈ ਜਿਹੜੀ ਕਿ ਉਹ ਪੇਰੈਂਟਸ ਇਹਨਾਂ ਬੱਚਿਆਂ ਨੂੰ ਦਿਖਾ ਕੇ ਭਿੱਖਿਆ ਮੰਗਦੇ ਸੀ।
ਜੀ ਹੂੰ
ਪਰ ਜਿਹੜਾ ਇਹ ਹੁਣ ਫੈਸਲਾ ਆਇਆ ਕਿ ਅਸੀਂ ਇਹ ਆਇਡੈਂਟੀਫਾਈ ਕਰੀਏ ਕਿ ਇਹ ਬੱਚੇ ਇਹਨਾਂ ਦੇ ਹੈਗੇ ਵੀ ਹੈ ਕਿ ਨਹੀਂ ਹੈਗੇ, ਕਿਉਂਕਿ ਜਿਹੜੀ ਭਿੱਖਿਆ ਲਈ ਜਾ ਰਹੀ ਹੈ ਉਹ ਤਾਂ ਬੱਚੇ ਨੂੰ ਦਿਖਾ ਕੇ ਲਈ ਜਾ ਰਹੀ ਹੈ ਨਾ।
ਜੀ ਹੂੰ ਜੀ
ਤੇ ਉਹ ਬੱਚੇ ਬਹੁਤੀ ਵਾਰੀ ਜਦੋਂ ਇਹ ਅਸੀਂ ਇਹਨਾਂ ਨੂੰ ਰੈਸਕਿਊ ਕਰਦੇ ਹੁੰਦੇ ਸੀ, ਪਹਿਲਾਂ ਅਸੀਂ ਆਪਣੇ ਦਫ਼ਤਰਾਂ 'ਚ ਲੈ ਆਉਂਦੇ ਸੀ, ਫਿਰ ਅਸੀਂ ਦੇਖਣਾ ਕਿ ਇਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ ਸੀ, ਆਧਾਰ ਕਾਰਡ ਜਾਂ ਕੋਈ ਵੋਟਰ ਕਾਰਡ ਕੁਝ ਵੀ ਨਹੀਂ ਪ੍ਰੋਡਿਊਸ ਕਰਦੇ ਸੀ।
ਹੂੰ ਜੀ ਹੂੰ ਹੂੰ ਜੀ ਹੂੰ
ਇਹ ਸਿਰਫ ਇਹ ਕਹਿੰਦੇ ਸੀ ਕਿ ਅਸੀਂ ਗਰੀਬ ਹਾਂ, ਅਸੀਂ ਨਹੀਂ ਬਣਾ ਪਾਏ, ਅਸੀਂ ਕਿਸੇ ਦੂਸਰੀ ਸਟੇਟ ਤੋਂ ਆ।
ਹੂੰ ਜੀ
ਫਿਰ ਸਾਨੂੰ ਇਹਨਾਂ ਨੂੰ ਰਿਲੀਜ਼ ਕਰਨਾ ਪੈਂਦਾ ਸੀ।
ਹੂੰ
ਪਰ ਹੁਣ ਜਿਹੜਾ ਇਹ ਫੈਸਲਾ, ਇਹਦੇ ਨਾਲ ਜਿਹੜਾ ਸਭ ਤੋਂ ਵਧੀਆ ਕਦਮ ਹੈ ਉਹ ਇਹ ਹੈ ਕਿ ਉਹ ਬੱਚੇ ਆਇਡੈਂਟੀਫਾਈ ਹੋਣਗੇ ਜਿਹੜੇ ਬੱਚੇ ਕਈ ਲੰਬੇ ਸਮੇਂ ਤੋਂ ਮਿਸਿੰਗਸ ਨੇ ਤੇ ਚੰਗੇ ਚੰਗੇ ਪਰਿਵਾਰਾਂ ਦੇ ਬੱਚੇ ਮਿਸਿੰਗਸ ਨੇ।
ਜੀ ਜੀ ਹੂੰ ਜੀ ਜੀ
ਉਹ ਬੱਚਿਆਂ ਨੂੰ ਇਹ ਲੋਕ ਲੈ ਕੇ ਉਹਨਾਂ ਤੋਂ ਬੈਗਿੰਗ ਕਰਾਉਂਦੇ ਸੀ।
ਹੂੰ ਜੀ
ਸੋ ਇਸ ਫੈਸਲੇ ਨਾਲ ਸਭ ਤੋਂ ਵੱਡਾ ਜਿਹੜਾ ਕਦਮ ਇਹ ਇੱਕ ਜਾਊਗਾ, ਇੱਕ ਤਾਂ ਇਹ ਬੈਗਿੰਗ ਘਟੂਗੀ, ਭਿੱਖਿਆ ਘਟੂਗੀ, ਤੇ ਨਾਲ ਹੀ ਸਾਨੂੰ ਬੱਚੇ ਵੀ ਆਇਡੈਂਟੀਫਾਈ ਹੋਣਗੇ ਜਿਹੜੇ ਮਿਸਿੰਗ ਦੀ ਕੈਟਾਗਰੀ ਚ ਆਉਂਦੇ ਸੀ।
ਜੀ ਹੂੰ ਸਰ, ਜਿੱਦਾਂ ਭਿੱਖਿਆ ਦੀ ਆਪਾਂ ਗੱਲ ਕਰਦੇ ਆ, ਭੀਖ ਮੰਗਦੇ ਆ, ਤਾਂ ਕਈ ਜਿਹੜੇ ਛੋਟੇ ਬੱਚੇ ਨੇ ਲੋਕਾਂ ਨੇ ਘਰਾਂ ਦੇ ਵਿੱਚ ਵੀ ਫੜ ਕੇ ਰੱਖੇ ਹੋਏ ਨੇ, ਘਰਾਂ ਦੇ ਵਿੱਚ ਉਹਨਾਂ ਤੋਂ ਕੰਮ ਕਰਾਇਆ ਜਾਂਦਾ, ਕਈ ਹੋਟਲਾਂ ਦੇ ਉੱਤੇ ਕੰਮ ਕਰਦੇ ਨੇ, ਕੀ ਉਹਨਾਂ ਦੇ ਵੀ ਜਿਹੜੇ ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਹੋਊਗੀ?
ਜੀ ਬਿਲਕੁਲ, ਇਹ ਤਾਂ ਅਸੀਂ ਰੂਟੀਨ ਵਰਕ ਇੱਕ ਪੂਰੇ ਜ਼ਿਲ੍ਹਿਆਂ ਦੇ ਵਿੱਚ, ਮੈਂ ਤੁਹਾਡੀ ਜਾਣਕਾਰੀ ਲਈ ਤੇ ਦੱਸਣਾ ਚਾਹੂੰਗਾ ਕਿ ਇੱਕ ਚਾਈਲਡ ਪ੍ਰੋਟੈਕਸ਼ਨ ਨੂੰ ਲੈ ਕੇ ਜਿਵੇਂ ਜਿਵੇਂ ਆਪਾਂ ਸੁਣਦੇ ਆ ਨਾ ਕੈਨੇਡਾ, ਅਮਰੀਕਾ ਦੇ ਵਿੱਚ ਜਾਂ ਹੋਰ ਵਿਕਸਿਤ ਦੇਸ਼ਾਂ ਦੇ ਵਿੱਚ ਇੱਕ ਸਿਸਟਮ ਬਣਿਆ ਹੋਇਆ ਕਿ ਬੱਚੇ ਨੂੰ ਕਿਸੇ ਨੇ ਪੁਨਿਸ਼ ਕੀਤਾ ਜਾਂ ਉਹਨੂੰ ਕਿਸੇ ਨੇ ਕੋਈ ਮਾਨਸਿਕ ਤੌਰ ਤੇ ਪਰੇਸ਼ਾਨੀ ਕੀਤੀ ਤਾਂ ਉਹ ਪੁਲਿਸ ਨੂੰ ਕਾਲ ਕਰ ਦਿੰਦਾ।
ਜੀ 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 ਹੂੰ ਜੀ
ਸਾਡੇ ਵੀ ਇੱਕ ਸਿਸਟਮ ਹੈਗਾ ਇੱਕ ਜ਼ੀਰੋ ਨੌਂ ਅੱਠ, ਇੱਕ ਚਾਈਲਡ ਲਾਈਨ ਸਿਸਟਮ ਹੈ।
ਹੂੰ
ਪੂਰੇ ਭਾਰਤ ਦੇ ਵਿੱਚ ਔਰ ਪੰਜਾਬ ਦੇ ਵਿੱਚ ਬੜੀ ਚੰਗੀ ਤਰ੍ਹਾਂ ਅਸੀਂ ਇਸ ਨੂੰ ਚਲਾ ਰਹੇ ਹਾਂ।
ਜੀ
ਹਰ ਇੱਕ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਪੂਰੇ ਜ਼ਿਲ੍ਹੇ ਨੂੰ ਦੇਖ ਰਹੇ ਨੇ ਤੇ ਉਹਦੇ ਵਿੱਚ ਸਾਡਾ ਕੰਮ ਕੀ ਹੈ ਕਿ ਕੋਈ ਵੀ ਬੱਚਾ, ਬੱਚੇ ਤੋਂ ਭਾਵ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਥੱਲੇ ਹੈ, ਉਹ ਸਾਡੀ ਕੈਟਾਗਰੀ 'ਚ ਆ ਗਿਆ।
ਜੀ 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 ਜੀ
ਹੁਣ ਉਹ ਸੁਰੱਖਿਆ ਤੇ ਸੰਭਾਲ ਦੇ ਦਾਇਰੇ ਦੇ ਵਿੱਚ ਜਦੋਂ ਆ ਗਿਆ ਤਾਂ ਉਹ ਬੱਚਾ ਚਾਹੇ ਉਸ ਤੋਂ ਬੈਗਿੰਗ ਕਰਾਈ ਜਾ ਰਹੀ ਹੋਵੇ, ਚਾਹੇ ਉਸ ਤੋਂ ਬਾਲ ਮਜ਼ਦੂਰੀ ਕਰਾਈ ਜਾ ਰਹੀ ਹੋਵੇ, ਜਾਂ ਉਹ ਕਿਸੇ ਨਾ ਕਿਸੇ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੈ, ਉਹਦੇ ਤੇ ਅਸੀਂ ਕਾਰਵਾਈ ਕਰਨੀ ਹੈ।
ਜੀ ਜੀ ਜੀ
ਹੁਣ ਜਿਹੜੀ ਬਾਲ ਮਜ਼ਦੂਰੀ ਹੈ, ਇਹ ਵੀ ਇੱਕ ਅਪਰਾਧ ਹੈ।
ਜੀ।
ਇਹਦੇ ਵਿੱਚ ਬੱਚਿਆਂ ਨੂੰ ਉਹਨਾਂ ਦਾ ਹੱਕ ਖੋਹ ਕੇ ਉਹਨਾਂ ਤੋਂ ਮਜ਼ਦੂਰੀ ਕਰਾਈ ਜਾਂਦੀ ਹੈ।
ਜੀ। ਜੀ।
ਉਹਦੇ ਤੇ ਵੀ ਅਸੀਂ ਐਕਸ਼ਨ ਲੈਂਦੇ ਹਾਂ।
ਜੀ, ਤਾਂ ਸਰ ਇਹ ਜਿਹੜੀ ਤਾਦਾਦ ਹੈ, ਆਮ ਤੌਰ ਤੇ ਜਦੋਂ ਵੀ ਅਸੀਂ ਦੇਖਦੇ ਹਾਂ ਤਾਂ ਇਹ ਜ਼ਿਆਦਾਤਰ ਪ੍ਰਵਾਸੀ ਜਿਹੜੇ, ਹਾਲਾਂਕਿ ਪੰਜਾਬੀ ਤਾਂ ਕਦੇ ਭੀਖ ਮੰਗਦੇ ਨਹੀਂ ਦੇਖਦੇ, ਤਾਂ ਜ਼ਿਆਦਾਤਰ ਪ੍ਰਵਾਸੀ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਉਹ ਦਿਖਾਈ ਦਿੰਦੇ ਨੇ, ਇਹ ਕਿਉਂ?
ਦੇਖੋ, ਇਹਦਾ ਇੱਕ ਕਾਰਨ ਇਹ ਹੈਗਾ ਕਿ ਤੁਹਾਡੀ ਗੱਲ ਸਹੀ ਹੈ ਤੇ ਪਹਿਲਾਂ ਮੈਂ ਇਹਦੇ ਨਾਲ ਇੱਕ ਗੱਲ ਹੋਰ ਵੀ ਇੱਕ ਸਪਸ਼ਟ ਕਰਨੀ ਚਾਹੂੰਗਾ ਕਿ ਇੱਕ ਬੱਚੇ ਦਾ ਬੇਸਿਕ ਅਧਿਕਾਰ ਹੈ ਕਿ ਉਹਨੂੰ ਉਹਨੂੰ ਇਕੁਐਲਿਟੀ ਉਹਦੇ ਨਾਲ ਡੀਲ ਕੀਤਾ ਜਾਵੇ, ਕਿਉਂਕਿ ਜਦੋਂ ਅਸੀਂ ਬੱਚਿਆਂ ਨਾਲ ਡੀਲ ਕਰਦੇ ਹਾਂ, ਅਸੀਂ ਕਦੇ ਭੇਦਭਾਵ ਨਹੀਂ ਕਰ ਸਕਦੇ ਕਿ ਇਹ ਪ੍ਰਵਾਸੀ ਦਾ ਬੱਚਾ ਜਾਂ ਇਹ ਪੰਜਾਬੀ ਦਾ ਬੱਚਾ, ਕਿਉਂਕਿ ਸਾਡੇ ਲਈ ਸਾਨੂੰ ਇਹੀ ਸਿਖਾਇਆ ਗਿਆ ਕਿ ਬੱਚਾ ਬੱਚੇ ਦਾ ਰਾਈਟ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਜੀ। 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 ਹੂੰ ਜੀ ਜੀ ਜੀ। ਜੀ ਜੀ।
ਪਰ ਜੇ ਤੁਹਾਡੇ ਸਵਾਲ ਤੇ ਆਉਣਾ ਤਾਂ ਇਹ ਵੀ ਬਿਲਕੁਲ ਸਹੀ ਹੈ ਕਿ ਜ਼ਿਆਦਾਤਰ ਦੂਜੀਆਂ ਸਟੇਟਾਂ ਤੋਂ ਉਹ ਪਰਿਵਾਰ ਜਿਹੜੇ ਉੱਥੇ ਚੰਗੀ ਤਰ੍ਹਾਂ ਕਮਾਈ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਇੱਕ ਖੁਸ਼ਹਾਲ ਸੂਬਾ ਸੀ ਹੈਗਾ ਤੇ ਇੱਥੇ ਆਉਂਦੇ ਨੇ, ਇੱਥੇ ਸਾਡੇ ਕੋਲ ਕਪੈਸਿਟੀ ਹੈ।
ਹੂੰ ਜੀ। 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 ਹੂੰ
ਅਸੀਂ ਦਇਆ ਭਾਵਨਾ, ਜਿਵੇਂ ਮੈਂ ਸ਼ੁਰੂ ਤੋਂ ਗੱਲ ਕੀਤੀ ਨਾ, ਸਾਡੇ ਅੰਦਰ ਦਇਆ ਭਾਵਨਾ, ਜੇ ਸਾਡੀ ਜੇਬ ਦੇ ਵਿੱਚ ਸੌ ਰੁਪਇਆ ਹੁੰਦਾ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿਸੇ ਨੂੰ ਦਸ ਰੁਪਏ ਦੇਣ ਦੀ ਕਿ ਮਦਦ ਹੋ ਜਾਵੇ।
ਜੀ। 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 ਜੀ।
ਉਹ ਚੀਜ਼ ਨੂੰ ਦੇਖਦੇ ਹੋਏ ਇੱਥੋਂ ਇਹਨਾਂ ਨੂੰ ਇੱਕ ਚੰਗੀ ਆਮਦਨ ਹੁੰਦੀ ਹੈ ਔਰ ਇਸ ਨੂੰ ਦੇਖਦੇ ਦੇਖਦੇ ਇਹਨਾਂ ਨੇ ਬਹੁਤ ਵੱਡੇ ਵੱਡੇ ਗਰੋਹ ਬਣਾ ਲਏ।
ਜੀ। ਹੂੰ
ਹੁਣ ਜਿਵੇਂ ਸ਼ਹੀਦ ਆਪਣਾ ਇੱਥੇ ਸ਼ਹੀਦੀ ਜੋੜ ਸਭਾ ਜਿਹੜੀ ਲੱਗਦੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹਦੇ ਵਿੱਚ ਹਰ ਸਾਲ ਬੱਚੇ ਆਉਂਦੇ ਸੀ।
ਜੀ। ਜੀ। ਜੀ।
ਅਸੀਂ ਪਿਛਲੇ ਪੰਜ ਸਾਲਾਂ ਤੋਂ ਇੱਥੇ ਐਕਟਿਵ ਹੈ ਔਰ ਗਰੋਹਾਂ ਨੂੰ ਫੜਨਾ ਤੇ ਬੱਚਿਆਂ ਨੂੰ ਟਰੱਕ ਭਰ ਕੇ ਲਿਆਉਣਾ, ਉਹਨਾਂ ਨੂੰ ਥਾਂ ਥਾਂ ਤੇ ਪਲੇਸ ਕਰ ਦੇਣਾ, ਕਈ ਵਾਰੀ ਉਹਨਾਂ ਦੇ ਨਕਲੀ ਜ਼ਖਮ ਵੀ ਕਰਦੇ ਨੇ।
ਹੂੰ ਹੂੰ ਜੀ।
ਇੱਕ ਵਾਰ ਦੀ ਗੱਲ ਹੈ, ਇੱਕ ਬੱਚਾ, ਮੈਂ ਮੈਂ ਖੁਦ ਉਹਨੂੰ ਦੇਖਿਆ ਕਿ ਬੱਚਾ ਮੰਗ ਰਿਹਾ ਸੀ ਤੇ ਮੈਨੂੰ ਲੱਗਿਆ ਜਿੱਦਾਂ ਉਹਦੇ ਕੰਨ ਦੇ ਕੋਲ ਕੋਈ ਮਾਸ ਗਲਿਆ ਵਾ ਹੁੰਦਾ, ਜਿੱਦਾਂ ਆਪਾਂ ਨੂੰ ਲੱਗਦਾ ਕਿ ਬਿਮਾਰੀ ਕਾਰਨ ਕੋਈ ਪ੍ਰੋਬਲਮ ਹੈ।
ਹੂੰ ਜੀ। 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 ਹੂੰ
ਤੇ ਉਹ ਮੈਂ ਜਦੋਂ ਉਹਦੇ ਨੇੜੇ ਗਿਆ, ਉਹਦੇ ਨਾਲ ਗੱਲਬਾਤ ਕੀਤੀ ਤੇ ਮੈਂ ਉਹਦੀ ਥੋੜ੍ਹੀ ਜਿਹੀ ਕੰਨ ਤੋਂ ਪੱਟੀ ਲਾਹ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਤੁਸੀਂ ਯਕੀਨ ਕਰੋਗੇ ਉਹਦਾ ਕੰਨ ਬਿਲਕੁਲ ਠੀਕ ਸੀ।
ਹੂੰ ਹੂੰ ਹੂੰ
ਪਤਾ ਨਹੀਂ ਕਾਹਦਾ ਮਾਸ ਉਹਨਾਂ ਨੇ ਆਪਣੇ ਕੰਨ ਤੇ ਲਾਇਆ ਹੋਇਆ ਸੀ, ਸਿਰਫ ਸੰਗਤ ਨੂੰ ਇੱਕ ਦਿਖਾਉਣ ਵਾਸਤੇ।
ਅਟਰੈਕਟ ਕਰਨ ਦੇ ਲਈ।
ਹਾਂ, ਤੇ ਉਸ ਦੇ ਸਿਸਟਮ 'ਚ ਉਹਨਾਂ ਨੂੰ ਪੈਸੇ ਸੰਗਤ ਦੇ ਦਿੰਦੀ ਹੈ।
ਜੀ। ਹੂੰ
ਕਈ ਵਾਰੀ ਬੱਚਿਆਂ ਨਾਲ ਮਤਲਬ ਇਹ ਲੋਕ ਗਰੋਹ ਨੇ ਨਾ ਜਿਹੜੇ, ਇਹਨਾਂ ਦੇ ਹੱਥ ਕੱਟ ਦੇਣੇ ਜਾਂ ਇਹਨਾਂ ਨੂੰ ਬਲਾਈਂਡ ਕਰ ਦੇਣਾ ਤਾਂ ਕਿ ਇੱਕ ਦਇਆ ਭਾਵਨਾ ਦੇਖ ਕੇ ਹੋਰ ਉਮੜੇ, ਤੇ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਪੈਸੇ ਦਿੰਦੇ ਹਾਂ।
ਹੂੰ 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 ਜੀ। ਜੀ। ਜੀ।
ਤੇ ਇਹ ਮੁੜ ਕੁੜ ਕੇ ਗੱਲ ਉੱਥੇ ਆ ਗਈ ਹੈ ਕਿ ਇਹ ਇੱਕ ਗਰੋਹ ਨੇ ਵੱਡੇ ਵੱਡੇ, ਜਿਹੜੇ ਗਰੋਹ ਬੱਚਿਆਂ ਤੋਂ ਇਦਾਂ ਦੇ ਕੰਮ ਕਰਵਾ ਰਹੇ ਨੇ, ਉਹਨਾਂ ਦਾ ਬੇਸਿਕ ਰਾਈਟ ਐਜੂਕੇਸ਼ਨ ਹੈ, ਉਹਨਾਂ ਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਹੈ।
ਜੀ। ਹੂੰ ਜੀ। ਹੂੰ
ਤੇ ਜਿਹੜੇ ਪ੍ਰਵਾਸੀ ਨੇ ਉਹ ਇਸੇ ਕਰਕੇ ਸਾਡੇ ਕੋਲ ਆ ਰਹੇ ਨੇ ਕਿਉਂਕਿ ਉਹਨਾਂ ਨੂੰ ਉੱਥੇ ਉਨੀ ਆਮਦਨ ਨਹੀਂ ਹੁੰਦੀ ਜਿੰਨੀ ਇੱਥੇ ਪੰਜਾਬ ਦੇ ਵਿੱਚ ਉਹ ਇਹ ਆਮਦਨ ਲੈ ਰਹੇ, ਕਿਉਂਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਜਿੱਦਾਂ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਗੁਰੂ ਘਰਾਂ ਦੇ ਵਿੱਚ ਇਹ ਸੰਗਤਾਂ ਦੂਰੋਂ ਦੂਰੋਂ ਬਾਹਰੋਂ ਵੀ ਆਉਂਦੀਆਂ ਨੇ, ਤੇ ਉੱਥੇ ਜਦੋਂ ਉਹ ਆਉਂਦੇ ਨੇ ਫਿਰ ਉਹਨਾਂ ਤੋਂ ਜਦੋਂ ਮੰਗਦੇ ਨੇ ਤਾਂ ਉਹ ਫਿਰ ਉਹਨਾਂ ਨੂੰ ਪੈਸੇ ਦੇ ਦਿੰਦੇ ਨੇ।
ਜੀ। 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 ਹੂੰ ਜੀ। ਹੂੰ ਜੀ।
ਤਾਂ ਕਰਕੇ ਇਹ ਪੰਜਾਬ ਦੇ ਵਿੱਚ ਸਾਨੂੰ ਇੱਕ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਹੂੰ
ਇਹ ਜਿਹੜੀ ਮੁਹਿੰਮ ਸਾਡੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਤੇ ਲੋਕ ਵੀ ਸਾਨੂੰ ਬੜਾ ਸਹਿਯੋਗ ਦੇ ਰਹੇ ਆ।
ਹੂੰ ਜੀ। ਜੀ।
ਕਿ
ਤਾਂ ਹੁਣ ਕਿੰਨੇ ਹੁਣ ਤੱਕ ਤੁਸੀਂ ਕਿੰਨੇ ਕੁ ਬੱਚੇ ਰੈਸਕਿਊ ਕੀਤੇ ਨੇ ਇਸ ਪੂਰੇ ਜਿਹੜਾ ਗੱਲਬਾਤ ਦੇ ਦੌਰਾਨ, ਵੀ ਜਿੱਦਾਂ ਜਦੋਂ ਤੋਂ ਹੁਕਮ ਆਏ ਨੇ ਸਰਕਾਰ ਦੇ ਵੱਲੋਂ, ਕਿੰਨੇ ਕੁ ਬੱਚੇ ਰੈਸਕਿਊ ਕਰ ਲਏ?
ਦੇਖੋ, ਜੇ ਅਸੀਂ ਗੱਲ ਫਤਿਹਗੜ੍ਹ ਸਾਹਿਬ ਦੀ ਕਰੀਏ ਤਾਂ ਇਹ ਕੋਈ ਬਹੁਤਾ ਇੰਡਸਟਰੀਅਲ ਨਾ ਹੋਣ ਕਰਕੇ ਇੱਥੇ ਜ਼ਿਆਦਾਤਰ ਬੱਚੇ ਉਹ ਮਿਲਦੇ ਨੇ ਜਿਹੜੇ ਗੁਰੂ ਘਰਾਂ ਦੇ ਵਿੱਚ ਨਾਲ ਲੰਗਰ ਛਕਣ ਦੇ ਬਹਾਨੇ ਆ ਗਏ, ਤੇ ਫਿਰ ਉਹਨਾਂ ਨੂੰ ਐ ਹੁੰਦਾ ਕਿ ਕੋਈ ਚੰਗੇ ਪਰਿਵਾਰ ਆ ਰਹੇ ਨੇ, ਅਸੀਂ ਉਹਨਾਂ ਤੋਂ ਕੁਝ ਲੈ ਵੀ ਲਈਏ।
ਜੀ। ਹੂੰ ਜੀ। ਹੂੰ ਹੂੰ
ਮਤਲਬ ਜਦੋਂ ਅਸੀਂ ਇੱਥੇ ਤਕਰੀਬਨ ਅੱਠ ਤੋਂ ਨੌ ਬੱਚੇ ਰੈਸਕਿਊ ਕੀਤੇ ਨੇ ਹੁਣ ਜਿਸ ਦਿਨ ਤੋਂ ਜੀਵਨ ਜੋਤੀ ਪ੍ਰੋਜੈਕਟ ਟੂ the start ਹੋਈ ਆ, ਪਰ ਉਹਨਾਂ ਦੇ ਅਸੀਂ ਜਿਹੜੇ ਪੇਰੈਂਟਸ ਨੇ ਉਹ ਨਾਲ ਹੀ ਅਸੀਂ ਟਰੇਸ ਕਰ ਲਏ ਕਿਉਂਕਿ ਉਹ ਹੈਗੇ ਸੀ।
ਹੂੰ ਜੀ। ਹੂੰ ਜੀ।
ਔਰ ਫਿਰ ਇਹ ਵੀ ਟਰੇਸ ਕੀਤਾ ਗਿਆ ਕਿ ਉਹ ਲੰਬੇ ਸਮੇਂ ਤੋਂ ਇੱਥੇ ਆਪਣੇ ਘਰ ਬਣਾ ਕੇ ਵੀ ਰਹਿ ਰਹੇ ਨੇ, ਪਰ ਥੋੜੇ ਜਿਹੇ ਜਿੱਦਾਂ ਆਪਾਂ ਕਹਿ ਦਿੰਦੇ ਨੇ ਵੀ ਬਹੁਤੇ ਗਰੀਬ ਪਰਿਵਾਰਾਂ ਚੋਂ ਨੇ, ਵੀ ਮਾਂ ਨੂੰ ਵੀ ਕੰਮ ਤੇ ਜਾਣਾ ਪੈਂਦਾ ਤੇ ਪਿਓ ਨੂੰ ਵੀ ਕੰਮ ਤੇ ਜਾਣਾ ਪੈਂਦਾ, ਜਿਹਦੇ ਕਰਕੇ ਪਿੱਛੋਂ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੁੰਦਾ।
ਹੂੰ ਹੂੰ ਜੀ। ਜੀ। ਹੂੰ
ਉਹਨਾਂ ਨੂੰ ਹੁੰਦਾ ਕਿ ਚਲੋ ਗੁਰੂ ਘਰ ਜਾ ਕੇ ਉੱਥੇ ਨਾਲੇ ਲੰਗਰ ਛਕਾਂਗੇ ਤੇ ਨਾਲੇ ਕੁਛ ਥੋੜੀ ਬਹੁਤੀ ਆਮਦਨ ਵੀ ਹੋ ਜਾਊਗੀ।
ਹੂੰ ਹੂੰ
ਉਹੋ ਜਿਹੇ ਬੱਚਿਆਂ ਨੂੰ ਫਿਰ ਅਸੀਂ ਰੈਸਕਿਊ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਕੇ ਤੇ ਉਹਨਾਂ ਨੂੰ ਫਿਰ ਅਸੀਂ ਇਹ ਵੀ ਇੰਸ਼ੋਰ ਕਰ ਰਹੇ ਹਾਂ ਵੀ ਉਹ ਐਜੂਕੇਸ਼ਨ ਦੇ ਨਾਲ ਲਿੰਕਡ ਰਹਿਣ ਤੇ ਕੰਟੀਨਿਊਟੀ ਦੇ ਵਿੱਚ ਉਹ ਆਪਣੇ ਸਕੂਲਾਂ ਦੇ ਵਿੱਚ ਜਾਂਦੇ ਰਹਿਣ।
ਹੂੰ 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 ਸਰ, ਜਿੱਦਾਂ ਤੁਸੀਂ ਗਰੀਬੀ ਦੀ ਗੱਲ ਕੀਤੀ ਆ ਤਾਂ ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖਦਾ ਸੀ ਜਿੱਥੇ ਉਹ ਬੰਦਾ ਪੁੱਛਦਾ ਵੀ ਤੁਸੀਂ ਵੀ ਇੱਕ ਦਿਨ ਦਾ ਕਿੰਨਾ ਕਮਾ ਲਿਆ, ਤਾਂ ਘੱਟੋ ਘੱਟ ਉਹ ਬੱਚਾ ਜਵਾਬ ਦਿੰਦਾ ਕਿ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ। ਆਲਮੋਸਟ ਇੰਨੀ ਦਿਹਾੜੀ ਕਿਸੇ, ਮੈਂ ਕਹਿੰਦਾ ਵੀ ਜਿਹੜੇ I T ਹੱਬਾਂ 'ਚ ਕੰਮ ਕਰਦੇ ਆ ਉਹਨਾਂ ਦੀ ਨਹੀਂ ਹੋਣੀ, ਤਾਂ ਉਹ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਕਮਾਉਂਦੇ ਆ, ਤਾਂ ਇੱਕ ਸਿਰਫ ਪੈਸੇ ਦਾ ਲਾਲਚ ਆ ਜਿਹੜਾ ਉਹ ਭਿਖਾਰੀ ਜਿਹੜੇ Punjab 'ਚ ਵਧਾ ਰਿਹਾ।
ਤੁਹਾਡੀ ਗੱਲ ਬਿਲਕੁਲ ਸਹੀ ਹੈ।
ਜੀ।
ਕਈ ਵਾਰੀ ਮੇਰੇ ਕੋਲ ਇੱਦਾਂ ਦੇ ਪਰਿਵਾਰ ਆਉਂਦੇ ਨੇ, ਜਿੱਦਾਂ ਕਿਸੇ ਬੱਚੇ ਨੂੰ ਲੈ ਆਏ ਤੇ ਮਦਰ ਆ ਕੇ ਕਹੂਗੀ ਕਿ ਮੈਂ ਬਹੁਤ ਮੁਸ਼ਕਲ ਹਾਲਾਤਾਂ 'ਚ ਆ, ਮੇਰਾ ਹਸਬੈਂਡ ਹੈ ਨਹੀਂ ਆ, ਮੈਨੂੰ ਕੰਮ ਨਹੀਂ ਮਿਲਦਾ, ਮੈਂ ਬਿਮਾਰ ਆ, ਇਸ ਕਰਕੇ ਅਸੀਂ ਇਸ ਬੱਚੇ ਤੋਂ ਕੰਮ ਕਰਾਉਂਦੇ ਹਾਂ।
ਹੂੰ ਜੀ। ਹੂੰ ਜੀ। ਜੀ। ਹੂੰ
ਇਹ ਗੱਲਾਂ ਆਮ ਨੇ, ਉਹ ਸਾਡੇ ਕੋਲ ਆ ਕੇ ਕਰਦੇ ਨੇ।
ਜੀ। ਹੂੰ
ਕਈ ਪਰਿਵਾਰਾਂ ਨੂੰ ਜਾਂ ਕਈ ਉਹਨਾਂ ਮਾਵਾਂ ਨੂੰ ਮੈਂ ਇਹ ਆਪਸ਼ਨ ਦਿੱਤੀ ਕਿ ਚਲੋ ਠੀਕ ਹੈ, ਤੁਹਾਨੂੰ ਅਸੀਂ ਕਿਤੇ ਕੰਮ ਤੇ ਲਵਾਉਂਦੇ ਹਾਂ, ਤੁਹਾਨੂੰ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਆਮਦਨ ਵੀ ਦਿੱਤੀ ਜਾਊਗੀ, ਤੁਹਾਨੂੰ ਉਹ ਰਹਿਣ ਲਈ ਕਮਰਾ, ਰੋਟੀ ਪਾਣੀ ਦਾ ਖਰਚਾ, ਬਿਜਲੀ ਦਾ ਖਰਚਾ ਵੀ ਦੇਣਗੇ, ਠੀਕ ਹੈ, ਤੁਸੀਂ ਉੱਥੇ ਕੋਈ ਜ਼ਿਆਦਾ ਨਹੀਂ, ਸਾਫ਼ ਸਫਾਈ, ਕਿਸੇ ਨੂੰ ਪਾਣੀ ਪਿਲਾਉਣ ਦਾ ਕੰਮ ਕਰ ਲਿਓ, ਬੱਚੇ ਨੂੰ ਤੁਸੀਂ ਸਕੂਲ ਭੇਜੋ।
ਹੂੰ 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 ਜੀ। ਹੂੰ ਜੀ। ਜੀ।
ਪਰ ਉਹ ਇਸ ਗੱਲ ਲਈ ਬਿਲਕੁਲ ਰੈਡੀ ਨਹੀਂ ਹੁੰਦੇ, ਕਿਉਂਕਿ ਉਹਨਾਂ ਕੋਲ ਆਲਰੇਡੀ ਇਸ ਤੋਂ ਵੀ ਜ਼ਿਆਦਾ ਆਮਦਨ ਆਉਂਦੀ ਹੈ।
ਹੂੰ ਹੂੰ ਜੀ।
ਇਹਦੇ 'ਚ ਸੱਚਾਈ ਹੈ। ਇੱਥੇ ਆਪਣੇ ਗੁਰ ਮਾਧੋਪੁਰ ਫਾਟਕਾਂ ਦੇ ਉੱਤੇ ਅਸੀਂ ਬੱਚੇ ਮਰੂੰਡਾ ਵੇਚਦੇ ਹੁੰਦੇ ਸੀ।
ਜੀ। ਹੂੰ
ਉਹ ਮਰੂੰਡਾ ਵੇਚਦੇ ਬੱਚੇ ਸੱਤ ਅੱਠ ਸੌ ਰੁਪਈਆ ਸਕੂਲ ਤੋਂ ਆ ਕੇ ਕਮਾ ਲੈਂਦੇ ਸੀ।
ਹੂੰ
ਸੋ ਗੱਲ ਤਾਂ ਉੱਥੇ ਆ ਗਈ ਨਾ, ਸਾਡੀ ਜਿਹੜੀ ਅਸੀਂ ਸਾਡੀ ਪੈਸੇ ਦੇਣ ਦੀ ਜਿਹੜੀ ਇੱਕ ਦਇਆ ਭਾਵਨਾ ਵਾਲੀ ਆਦਤ ਆ, ਉਹ ਪ੍ਰਮੋਟ ਕਰ ਰਹੀ ਹੈ ਇਸ ਬਿਜ਼ਨਸ ਨੂੰ।
ਜੀ।
ਕਈ ਵਾਰੀ ਸਾਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਅਸੀਂ ਚੈਕਿੰਗ ਕਰਦੇ ਆਂ। ਕਈ ਵਾਰੀ ਉੱਥੇ ਬੱਚੇ ਸਾਡੇ ਨਾਲ ਨਹੀਂ ਰੈਸਕਿਊ ਕਰਦੇ ਆ, ਨਹੀਂ ਆਉਣਾ ਚਾਹੁੰਦੇ, ਫਿਰ ਕੁਝ ਪਰਿਵਾਰ ਬੱਚਿਆਂ ਦੀ ਸਪੋਰਟ ਕਰਨ ਲਈ ਆ ਜਾਂਦੇ ਨੇ ਕਿ ਤੁਸੀਂ ਇਹਨਾਂ ਨੂੰ ਕਿਉਂ ਫੜ ਰਹੇ ਹੋ, ਇਹ ਗਰੀਬ ਪਰਿਵਾਰ ਦੇ ਬੱਚੇ ਨੇ, ਇਹਨਾਂ ਨੂੰ ਐ ਨਹੀਂ ਹੈਗਾ। ਜਦੋਂ ਕਿ ਸਰਕਾਰ ਵੱਲੋਂ ਪੂਰੀਆਂ ਸਹੂਲਤਾਂ ਨੇ। ਜੇਕਰ ਕੋਈ ਬੱਚਾ ਸਾਡੇ ਕੋਲ ਆਉਂਦਾ, ਉਹਦੇ ਮਾਂ-ਬਾਪ, ਮਾਂ ਨਹੀਂ ਹੈਗੀ ਜਾਂ ਫਾਦਰ ਨਹੀਂ ਹੈਗਾ, ਅਸੀਂ ਉਹਨੂੰ ਹੋਮ 'ਚ ਰੱਖ ਸਕਦੇ ਹਾਂ। ਸਾਡੇ ਕੋਲ ਹੋਮ ਬਣੇ ਹੋਏ ਨੇ, ਚਿਲਡਰਨ ਹੋਮ ਦੇ ਵਿੱਚ ਉਹਨੂੰ ਪ੍ਰੋਪਰ ਐਜੂਕੇਸ਼ਨ ਮਿਲੂਗੀ, ਉਹਨੂੰ ਖਾਣਾ ਮਿਲੂਗਾ, ਉਹਦੇ ਕੱਪੜੇ, ਸਭ ਕੁਝ ਮਿਲੂਗਾ। ਬਹੁਤ ਵਧੀਆ ਸਿਸਟਮ ਹੈ, ਇਹ ਨਹੀਂ ਹੈ ਕਿ ਨਹੀਂ ਹੈਗਾ, ਪਰ ਗੱਲ ਹੈ ਕਿ ਉਹ ਆਉਣਾ ਨਹੀਂ ਚਾਹੁੰਦੇ ਹੈਗੇ, ਉਹਨਾਂ ਉਹ ਇਹ ਉਹਨਾਂ ਨੂੰ ਇਹ ਚੀਜ਼ ਆਸਾਨ ਲੱਗਦੀ ਹੈ।
ਜੀ।
ਸੋ ਇਹ ਇਹ ਜਿਹੜੀ ਮੁਸ਼ਕਲ ਹੈ, ਇਹਦੇ ਵਿੱਚ ਸਾਨੂੰ ਆਮ ਪਬਲਿਕ ਦਾ ਵੀ ਸਹਿਯੋਗ ਚਾਹੀਦਾ ਕਿ ਉਹ ਬੱਚਿਆਂ ਨੂੰ ਪੈਸਾ ਨਾ ਦੇਣ।
ਹੂੰ।
ਜੇ ਤੁਹਾਨੂੰ ਲੱਗਦਾ ਕਿ ਕੋਈ ਬੱਚਾ ਮੁਸੀਬਤ 'ਚ ਹੈ, ਮੁਸ਼ਕਲ 'ਚ ਹੈ, ਤੁਸੀਂ ਉਸ ਦੇ ਘਰ ਜਾਓ, ਉਹਦੀ ਹੈਲਪ ਕਰੋ।
ਜੀ।
ਜੇ ਘਰ ਜਾਣ ਦਾ ਸਮਾਂ ਨਹੀਂ ਹੈਗਾ ਸਾਡੇ ਕੋਲੇ, ਤੇ ਤੁਸੀਂ ਲਾਈਟਾਂ ਤੇ ਉਹ ਕੋਈ ਗੱਡੀ 'ਚ ਹੈ, ਉਹ ਕਹਿੰਦਾ ਮੈਂ ਕੁਝ ਨਹੀਂ ਖਾਇਆ, ਤਾਂ ਉਸ ਨੂੰ ਕੁਝ ਖਾਣ ਲਈ ਲੈ ਕੇ ਦੇ ਦਿਓ।
ਹੂੰ ਜੀ।
ਠੀਕ ਹੈ, ਪਰ ਉਹਨੂੰ ਪੈਸੇ ਨਾ ਦਿਓ, ਉਹਨੂੰ ਬੁੱਕਸ ਲੈ ਕੇ ਦਿਓ, ਉਹਦੀ ਮਦਦ ਕਰੋ।
ਜੀ।
ਸੋ ਉਹਦੇ ਨਾਲ ਇਹ ਜਿਹੜੀ ਇੱਕ ਅਰਨਿੰਗ ਸਿਸਟਮ ਚੱਲ ਰਿਹਾ ਇਹਨਾਂ ਦਾ, ਉਹਨੂੰ ਠੱਲ ਪਊਗੀ ਤੇ ਆਪਾਂ ਨੂੰ ਸਮਾਜ ਸੁਧਾਰਨ ਲਈ ਸਾਡੇ ਬੱਚਿਆਂ ਨੂੰ ਐਜੂਕੇਟ ਕਰਨਾ ਹੀ ਪਊਗਾ, ਕਿਉਂਕਿ ਕੋਈ ਵੀ ਜਿਹੜਾ ਸਿਸਟਮ ਹੈ ਨਾ, ਅੱਜ ਅਸੀਂ ਕੰਮ ਕਰ ਰਹੇ ਹਾਂ, ਕਿਸ ਲਈ ਕਰ ਰਹੇ ਹਾਂ?
ਹੂੰ
ਕਿ ਅਸੀਂ ਆਪਣਾ ਭਵਿੱਖ ਬਣਾਉਣਾ। ਭਵਿੱਖ ਤਾਂ ਸਾਡਾ ਬੱਚੇ ਹੀ ਨੇ।
ਹੂੰ।
ਠੀਕ ਹੈ, ਜੇ ਸਾਡੇ ਬੱਚੇ ਚਾਹੇ ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਨੇ, ਜੇ ਉਹ ਪ੍ਰੋਪਰ ਸਿੱਖਿਆ ਨਾ ਲੈ ਪਾਏ ਤਾਂ ਕ੍ਰਿਮੀਨਲ ਕ੍ਰਿਮੀਨਲ ਬਣਨਗੇ ਅੱਗੇ ਜਾ ਕੇ।
ਜੀ। ਜੀ।
ਜਿਹੜੇ ਬੱਚੇ ਨੂੰ ਅੱਜ ਐਜੂਕੇਸ਼ਨ ਮਿਲਣੀ ਚਾਹੀਦੀ ਸੀ, ਜੇ ਉਹਨੂੰ ਅਸੀਂ ਐਜੂਕੇਸ਼ਨ ਨਾ ਦੇ ਪਾਏ, ਉਹ ਪਹਿਲਾਂ ਵਿਚਾਰਾ ਭੀਖ ਮੰਗਦਾ ਰਿਹਾ, ਮਾਂ-ਬਾਪ ਨਹੀਂ ਮਿਲੇ, ਕਿਸੇ ਦੇ ਅੰਡਰ ਹੋ ਕੇ ਗਰੋਹ ਦੇ ਭੀਖ ਮੰਗਦਾ ਰਿਹਾ, ਉਹਨੂੰ ਮਾਰਦੇ ਕੁੱਟਦੇ ਵੀ ਰਹੇ।
ਜੀ। ਹੂੰ।
ਜਦੋਂ ਉਹ ਵੱਡਾ ਹੋਊਗਾ, ਉਹਦਾ ਰਿਜ਼ਲਟ ਕੀ ਆਊਗਾ?
ਹੂੰ।
ਜੋ ਉਹਦੇ ਤੇ ਬੀਤਿਆ, ਉਹ ਉਹਦੀ ਆਊਟਪੁੱਟ ਸਾਨੂੰ ਮਿਲੂਗੀ। ਤੇ ਜਦੋਂ ਉਹ ਕ੍ਰਾਈਮ ਕਰੂਗਾ, ਉਹ ਕਿਸੇ ਨਾਲ ਵੀ ਹੋ ਸਕਦਾ, ਉਸ ਕ੍ਰਾਈਮ 'ਚ ਮੈਂ ਵੀ ਇਨਵੋਲਵ ਹੋ ਸਕਦਾ ਤੇ ਕੋਈ ਆਮ ਲੋਕ ਵੀ ਇਨਵੋਲਵ ਹੋ ਸਕਦੇ ਆ। ਸੋ ਕਿਸੇ ਵੀ ਬੱਚੇ ਨੂੰ ਐਜੂਕੇਟ ਕਰਨ ਦਾ ਮਤਲਬ ਅਸੀਂ ਆਪਣਾ ਆਲਾ ਦੁਆਲਾ ਔਰ ਆਪਣਾ ਭਵਿੱਖ ਵਧੀਆ ਬਣਾ ਰਹੇ ਹਾਂ।
ਜੀ ਸਰ, ਕਦੇ ਇਦਾਂ ਹੋਇਆ ਤੁਹਾਡੇ ਗਲ ਪਏ ਆ ਕਦੇ, ਜਦੋਂ ਤੁਸੀਂ ਇਹਨਾਂ ਨੂੰ ਰੈਸਕਿਊ ਕਰਨ ਜਾਂਦੇ ਹੋ ਜਾਂ ਬੱਚਿਆਂ ਨੂੰ ਪੁੱਛਣ ਜਾਂਦੇ ਹੋ ਵੀ ਢਾਬਿਆਂ ਤੇ ਕਿਉਂ ਕੰਮ ਕਰਦੇ, ਤੁਸੀਂ ਉਹਨਾਂ ਦੇ ਘਰਾਂ 'ਚ ਵੀ ਜਾਂਦੇ ਹੋਵੋਗੇ ਜਿੱਥੇ ਉਹ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਆ, ਤਾਂ ਕਦੇ ਉਹ ਲੋਕ ਤੁਹਾਡੇ ਗਲ ਪਏ ਆ? ਕਦੇ ਇਦਾਂ ਦੀ ਨੌਬਤ ਆਈ?
ਨਹੀਂ ਹੁੰਦਾ ਕਈ ਵਾਰੀ ਜਦੋਂ ਜਦੋਂ ਇੱਥੇ ਸਭਾ ਦੇ ਦੌਰਾਨ ਅਸੀਂ ਚੈਕਿੰਗਾਂ ਕਰਦੇ ਆ ਤਾਂ ਕਿਉਂਕਿ ਸੰਗਤ ਬਹੁਤ ਹੁੰਦੀ ਹੈ ਤੇ ਤੁਹਾਨੂੰ ਪਤਾ ਮੋਬਾਈਲ ਅੱਜ ਹਰ ਕੋਲ, ਹਰ ਕਿਸੇ ਕੋਲ ਹੈ।
ਜੀ, ਹੂੰ
ਹੁਣ ਤੁਹਾਨੂੰ ਵੀ ਪਤਾ ਵੀ ਇੱਕ ਬੱਚਾ ਜਿਹੜਾ ਮੰਗ ਰਿਹਾ, ਉਹਨੂੰ ਸਿਖਾਇਆ ਵੀ ਸਾਰਾ ਕੁਝ ਗਿਆ ਵੀ ਜਦੋਂ ਤੈਨੂੰ ਕੋਈ ਫੜਨ ਆਉਣ, ਤੂੰ ਸੜਕ ਤੇ ਲਿਟ ਜਾਣਾ, ਤੂੰ ਜਾਣਾ ਨਹੀਂ ਹੈ, ਜ਼ਬਰਦਸਤੀ ਕਰਨੀ ਹੈ।
ਅਸੀਂ ਬੜੇ ਸੌਫਟ ਤਰੀਕੇ ਨਾਲ ਉਹ ਬੱਚਿਆਂ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਿਤੇ ਨਾ ਕਿਤੇ ਥੋੜੀ ਜਿਹੀ ਜ਼ਬਰਦਸਤੀ ਮਤਲਬ ਬੱਚੇ ਨਾਲ ਕਰਨੀ ਵੀ ਪੈਂਦੀ ਹੈ ਸਾਨੂੰ, ਕਿਉਂਕਿ ਨਹੀਂ ਉਹ ਸਾਡੇ ਤੋਂ ਭੱਜ ਕੇ ਹੋ ਸਕਦਾ ਸੜਕ ਤੇ ਭੱਜ ਜੇ, ਕਿਤੋਂ ਅੱਗੋਂ ਕੋਈ ਗੱਡੀ ਆ ਆ ਜੇ, ਕੋਈ ਹਾਦਸਾ ਵੀ ਹੋ ਸਕਦਾ ਪਰ ਉੱਥੇ ਸੰਗਤ ਕਈ ਵਾਰੀ ਸਾਨੂੰ ਵੀ ਟੋਕਾ ਟਾਕੀ ਕਰਨ ਲੱਗ ਜਾਂਦੀ ਹੈ।
ਜੀ। ਜੀ।
ਫਿਰ ਸਮਝਾਈਦਾ ਉਹਨਾਂ ਨੂੰ ਪਿਆਰ ਨਾਲ ਕਿ ਨਹੀਂ, ਅਸੀਂ ਇਹਨਾਂ ਦਾ ਖਿਆਲ ਰੱਖਾਂਗੇ, ਅਸੀਂ ਇਹਨਾਂ ਨੂੰ ਐਜੂਕੇਸ਼ਨ ਵੀ ਦਵਾਂਗੇ। ਔਰ ਕਈ ਬੱਚੇ ਅਸੀਂ ਆਪਣੇ ਜ਼ਿਲ੍ਹੇ ਚੋਂ ਵੀ ਐਸੇ ਟਰੇਸ ਕੀਤੇ ਕਿ ਉਹ ਮਾਪੇ ਸੀ ਜਿਹੜੇ ਉਹਨਾਂ ਦੇ, ਉਹ ਦੂਜੀਆਂ ਸਟੇਟਾਂ 'ਚ ਬੈਠੇ ਸੀ, ਉਹ ਬੱਚਿਆਂ ਨੂੰ ਕੋਈ ਹੋਰ ਮੈਂਬਰ ਕਹਿ ਲਓ ਦੂਰ ਦਾ ਸੋ ਕਾਲਡ ਚਾਚਾ ਤਾਇਆ, ਉਹ ਲੈ ਕੇ ਇੱਥੇ ਉਹਨਾਂ ਤੇ ਉਹਨਾਂ ਦੀ ਕਮਾਈ ਕੁਝ ਆਪ ਰੱਖਦੇ ਸੀ, ਕੁਝ ਕੁ ਮਾਂ-ਬਾਪ ਨੂੰ ਭੇਜ ਦਿੰਦੇ ਸੀ। ਸੋ ਐਦਾਂ ਦੇ ਬੱਚੇ ਬੜੇ ਅਸੀਂ ਮੁਕਤ ਕੀਤੇ ਆ। ਉਹ ਬੱਚਿਆਂ ਨੂੰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਮਿਲਾਇਆ, ਜਿਵੇਂ ਕੱਲ ਸਾਡੇ ਮਿਨਿਸਟਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਦੱਸਿਆ, ਠੀਕ ਹੈ। ਸੋ ਇਹ ਤਾਂ ਇੱਕ ਬਹੁਤ ਅੱਛਾ ਕਦਮ ਹੈ ਤੇ ਸੰਗਤ ਦੇ ਸਹਿਯੋਗ ਦੀ ਲੋੜ ਹੈ। ਜਿਵੇਂ ਜਿਵੇਂ ਸਹਿਯੋਗ ਮਿਲੂਗਾ, ਸਾਡੀ ਮਾਨਸਿਕਤਾ ਇਹ ਜਿਹੀ ਹੋਣੀ ਚਾਹੀਦੀ ਹੈ ਕਿ ਜਿਸ ਦੁਕਾਨ ਤੇ ਤੁਸੀਂ ਬੱਚੇ ਨੂੰ ਕੰਮ ਕਰਦਾ ਦੇਖ ਲਓ, ਉਸ ਦੁਕਾਨ ਤੋਂ ਕੁਝ ਖਰੀਦਣਾ ਨਹੀਂ।
ਹੂੰ।
ਜਿਸ ਦੁਕਾਨ ਤੇ ਬੱਚਾ ਕੰਮ ਕਰ ਰਿਹਾ ਤੇ ਤੁਸੀਂ ਉੱਥੇ ਪਰਚੇਸ ਕਿਵੇਂ ਕਰ ਸਕਦੇ ਸੋ ਮੇਰੀ ਇਹ ਆਦਤ ਹੈ, ਸਾਡੇ ਨਾਲ ਜਿੰਨਾ ਸਟਾਫ ਕੰਮ ਕਰਦਾ, ਅਸੀਂ ਨਹੀਂ ਕਰਦੇ, ਉਹਨਾਂ ਨੂੰ ਇੱਕ ਵਾਰੀ ਵਾਰਨਿੰਗ ਦੇ ਦਿੱਤੀ ਜਾਂਦੀ ਹੈ, ਚੇਤਾਵਨੀ ਵੀ ਭਾਈ ਇਹ ਗਲਤ ਕਰ ਰਹੇ ਹੋ।
ਜੀ? ਜੀ।
ਹੁਣ ਜੇ ਆਪਾਂ ਗੱਲ ਕਰੀਏ ਜੁਵੈਨਾਈਲ ਜਸਟਿਸ ਐਕਟ ਦਾ ਸੈਕਸ਼ਨ ਛਿਆਸਠ ਇਹ ਕਹਿੰਦਾ ਕਿ ਜੇਕਰ ਤੁਸੀਂ ਕਿਸੇ ਬੱਚੇ ਤੋਂ ਬਾਲ ਮਜ਼ਦੂਰੀ ਕਰਾਉਂਦੇ ਹੋ ਤਾਂ ਤੁਹਾਨੂੰ ਇੱਕ ਸਾਲ ਦੀ ਸਜ਼ਾ ਹੋ ਸਕਦੀ ਹੈ ਕਿਉਂਕਿ ਤੁਸੀਂ ਉਸ ਨੂੰ ਵਿਕਟਮ ਬਣਾਤਾ, ਤੁਸੀਂ ਉਸ ਨੂੰ ਐਜੂਕੇਸ਼ਨ ਤੋਂ ਤੋੜਤਾ ਠੀਕ ਹੈ।
ਹੂੰ ਜੀ, ਜੀ।
ਸੋ ਇਸੇ ਤਰੀਕੇ ਨਾਲ ਜੇ ਤੁਸੀਂ ਉਹਦੇ ਤੋਂ ਬੈਗਿੰਗ ਵੀ ਕਰਾਉਂਦੇ ਹੋ, ਭਿੱਖਿਆ ਵੀ ਕਰਾਉਂਦੇ ਹੋ, ਫਿਰ ਵੀ ਤੁਹਾਨੂੰ ਇੱਕ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ। ਸੋ ਕਈ ਪਰਚੇ ਵੀ ਅਸੀਂ ਕੀਤੇ ਨੇ ਜੇ ਢਾਬਿਆਂ ਦੇ ਉੱਤੇ ਕੋਈ ਸਾਨੂੰ ਮਿਲੇ ਨੇ ਬੱਚੇ ਕੰਮ ਕਰਦੇ, ਉਹ ਪਰਚੇ ਵੀ ਕੀਤੇ ਨੇ ਤੇ ਉਹ ਪਰਚੇ ਦੇ ਵਿੱਚ ਸਜ਼ਾਵਾਂ ਵੀ ਹੋਈਆਂ ਨੇ।
ਜੀ, ਜੀ, ਹੂੰ ਕਦੇ ਇਦਾਂ ਹੋਇਆ ਸਰ ਵੀ ਵੱਡੇ ਘਰਾਂ ਦੇ ਬੱਚਿਆਂ ਨੂੰ ਅਗਵਾ ਕਰਕੇ ਇੱਥੇ ਲਿਆਂਦਾ ਜਾਂਦਾ ਹੋਵੇ, ਬਾਅਦ ਚ ਉਹਨਾਂ ਦੇ ਪਰਿਵਾਰਕ ਮੈਂਬਰ ਮਿਲੇ ਨੇ ਕਿ ਵੱਡੇ ਘਰਾਂ ਦੇ ਬੱਚੇ ਸੀ, ਉਹਨਾਂ ਨੂੰ ਇੱਥੇ ਲਿਆ ਕੇ ਭੀਖ ਮੰਗਵਾਈ ਜਾਂਦੇ ਆ ਜਾਂ ਕੰਮ ਕਰਾਇਆ ਜਾਂਦਾ, ਕੁਛ ਇਦਾਂ ਦੇ ਬੱਚੇ ਮਿਲੇ ਨੇ?
ਬਹੁਤ ਹੁੰਦੇ ਆ ਜੀ ਇਦਾਂ ਦੇ। ਇੱਕ ਮੇਰੇ ਤੁਹਾਡੇ ਕਹਿਣ ਨਾਲ ਇੱਕ ਗੱਲ ਯਾਦ ਆ ਗਈ ਇੱਕ ਵਾਰੀ ਸਾਨੂੰ ਵੈਸਟ ਬੰਗਾਲ ਤੋਂ ਇੱਕ ਮੇਲ ਆਈ ਮਾਰਨਿੰਗ ਕਿ ਇੱਕ ਪੰਦਰਾਂ ਸਾਲ ਦੀ ਲੜਕੀ ਮਿਸਿੰਗ ਸੀਗੀ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਐਫ ਆਈ ਆਰ ਦਰਜ ਸੀਗੀ।
ਜੀ। ਜੀ ਹੂੰ ਜੀ,
ਕਿਉਂਕਿ ਜਦੋਂ ਬੱਚਾ, ਖਾਸ ਕਰਕੇ ਕੁੜੀਆਂ ਮਿਸਿੰਗ ਹੁੰਦੀਆਂ, ਤੇ ਮਿਸਿੰਗ ਦੀ ਵੀ ਗੱਲ ਕਰਦੇ ਮੈਂ ਤੁਹਾਨੂੰ ਦੱਸਦਾ ਕਿ ਜੇਕਰ ਆਪਣੇ ਇੰਡੀਆ ਦੇ ਵਿੱਚ ਇੱਕ ਸਾਲ ਦਾ ਅੱਸੀ ਹਜ਼ਾਰ ਬੱਚਾ ਮਿਸ ਹੋ ਜਾਂਦਾ, ਤਾਂ ਉਹਦੇ ਵਿੱਚੋਂ ਸਿਰਫ ਸੱਠ ਪਰਸੈਂਟ ਬੱਚੇ ਹੀ ਰਿਕਵਰ ਹੁੰਦੇ ਆ, ਸਾਰੇ ਬੱਚੇ ਰਿਕਵਰ ਨਹੀਂ ਹੁੰਦੇ।
ਹੂੰ ਹੂੰ ਜੀ।
ਤੇ ਇਹ ਵੀ ਇੱਕ ਗੰਭੀਰ ਵਿਸ਼ਾ, ਉਹ ਬੱਚੇ ਕਿੱਥੇ ਜਾਂਦੇ ਆ, ਠੀਕ ਹੈ, ਕਿਉਂਕਿ ਉਹ ਰਿਕਵਰ ਹੀ ਨਹੀਂ ਹੋ ਪਾਉਂਦੇ।
ਹੂੰ ਜੀ।
ਸੋ ਜਦੋਂ ਸਾਡੇ ਕੋਲ ਆਈ ਤਾਂ ਅਸੀਂ ਇਨੀਸ਼ੀਏਟ ਕੀਤਾ ਤਾਂ ਪਤਾ ਲੱਗਿਆ ਕਿ ਉਹ ਬੱਚੀ ਕਿਸੇ ਮੋਬਾਈਲ ਨੰਬਰ ਤੇ ਕਨੈਕਟ ਜਿਹੜਾ ਹੋਇਆ, ਉਹ ਸਾਡੇ ਇੱਥੇ ਕੋਈ ਪਿੰਡ ਸੀਗਾ, ਉਸ ਪਿੰਡ ਦੇ ਵਿੱਚ ਉਹ ਨੰਬਰ ਔਨ ਹੋਇਆ।
ਜੀ।
ਅਸੀਂ ਰੈਸਕਿਊ ਕਰਨ ਲਈ ਗਏ, ਟੀਮਾਂ ਬਣਾਈਆਂ, ਉੱਥੇ ਚੈਕਿੰਗਾਂ ਕੀਤੀਆਂ, ਸਾਰਾ ਸਾਨੂੰ ਦਿਨ ਲੱਗ ਗਿਆ। ਅਖੀਰ ਅਸੀਂ ਰਾਤ ਨੂੰ ਗਿਆਰਾਂ ਵਜੇ ਉਹ ਬੱਚੀ ਇੱਕ ਪਰਸਨ ਦੇ ਘਰੋਂ ਰਾਤ ਨੂੰ ਰੈਸਕਿਊ ਕੀਤੀ। ਉਹ ਪਰਸਨ ਉਸ ਬੱਚੀ ਨੂੰ ਵਿਆਹ ਦਾ ਝਾਂਸਾ ਦੇ ਕੇ ਉਸ ਨੂੰ ਆਪਣੇ ਘਰ ਉਹਨੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ।
ਜੀ।
ਸੋ ਉਹ ਬੱਚੀ ਅਸੀਂ ਉੱਥੋਂ ਮੁਕਤ ਕੀਤੀ, ਮੁਕਤ ਕਰਕੇ ਆਪਣੇ ਚਿਲਡਰਨ ਹੋਮ ਦੇ ਵਿੱਚ ਉਹਨੂੰ ਰੱਖਿਆ।
ਜੀ।
ਫਿਰ ਵੈਸਟ ਬੰਗਾਲ, ਉਹਦੇ ਉਹ ਚੰਗੇ ਪਰਿਵਾਰ ਦਾ ਬੱਚਾ ਸੀਗਾ।
ਹੂੰ।
ਫਿਰ ਵੈਸਟ ਬੰਗਾਲ ਤੋਂ ਪਰਿਵਾਰ ਆਇਆ, ਉਹਨਾਂ ਨੂੰ ਫਿਰ ਅਸੀਂ ਉਹ ਬੱਚੀ ਜਿਹੜੀ ਹੈਗੀ ਆ ਫੈਮਿਲੀ ਨੂੰ ਹੈਂਡਓਵਰ ਕੀਤੀ।
ਹੂੰ। ਹੂੰ।
ਸੋ ਇੱਥੇ ਕੀ ਹੈ ਕਿ ਕਈ ਵਾਰੀ ਇਹ ਲੋਕ, ਇਹ ਗਰੋਹ ਸੋਸ਼ਲ ਮੀਡੀਆ ਦੇ ਰਾਹੀਂ, ਇੰਸਟਾਗ੍ਰਾਮ, WhatsApp ਤੇ ਫੇਸਬੁੱਕ ਦੇ ਰਾਹੀਂ ਵੀ ਸਾਡੇ ਬੱਚਿਆਂ ਨੂੰ ਵਰਗਲਾ ਲੈਂਦੇ ਆ।
ਹੂੰ।
ਉਹ ਸਾਰੇ ਸਾਡੇ ਬੱਚਿਆਂ ਦੀ ਪਹਿਲਾਂ ਪੂਰੀ ਜਾਣਕਾਰੀ ਹਾਸਲ ਕਰਦੇ ਆ, ਇਹ ਬੱਚਾ ਕਿੱਥੇ ਰਹਿੰਦਾ, ਕੀ ਕਰਦਾ, ਇਹਦੇ ਪੇਰੈਂਟਸ ਕੀ ਕਰਦੇ ਆ।
ਹੂੰ। ਜੀ।
ਹਰ ਇੱਕ ਬੱਚਾ ਕਿਸੇ ਨਾ ਕਿਸੇ ਮੁਸ਼ਕਲ ਹਾਲਾਤਾਂ ਚੋਂ ਗੁਜ਼ਰ ਰਿਹਾ ਹੁੰਦਾ ਕਿਉਂਕਿ ਸਾਡੀਆਂ ਪਰਿਵਾਰਕ ਸਥਿਤੀਆਂ ਇਹੋ ਜਿਹੀਆਂ ਹੁੰਦੀਆਂ।
ਜੀ। ਹੂੰ।
ਉਹ ਫਿਰ ਉਸ ਚੀਜ਼ ਦਾ ਲਾਭ ਲੈਂਦੇ ਹੋਏ ਉਹ ਗੱਲਾਂ ਬੱਚੇ ਨੂੰ, ਜੇਕਰ ਕਿਸੇ ਬੱਚੇ ਕੋਲ ਪੈਸੇ ਦੀ ਕਮੀ ਆ ਤਾਂ ਉਹ ਪਹਿਲਾਂ ਉਹਨੂੰ ਪੈਸਾ ਆਫਰ ਕਰਨਗੇ। ਜੇਕਰ ਕਿਸੇ ਬੱਚੇ ਨੂੰ ਕੋਈ ਇਮੋਸ਼ਨਸ ਦੀ ਕਮੀ ਹੈ ਕਿ ਉਹਦੇ ਨਾਲ ਕੋਈ ਗੱਲ ਨਹੀਂ ਕਰਦਾ, ਤਾਂ ਉੱਦਾਂ ਦੀ ਉਹਦੀ ਨੀਡ ਪੂਰੀ ਕਰਕੇ ਉਹਨੂੰ ਪਹਿਲਾਂ ਆਪਣੇ ਵੱਲ ਕਰਕੇ ਫਿਰ ਉਹਨੂੰ ਇੱਕ ਤਰ੍ਹਾਂ ਦਾ ਕਿਡਨੈਪਿੰਗ ਕਰਕੇ ਦੂਜੀਆਂ ਸਟੇਟਾਂ ਦੇ ਵਿੱਚ ਭੇਜ ਕੇ, ਜਿੱਥੇ ਤੱਕ ਤਾਂ ਲੜਕੀਆਂ ਦਾ ਗੱਲ ਹੈ, ਲੜਕੀਆਂ ਨਾਲ ਤਾਂ ਸਰੀਰਕ ਸ਼ੋਸ਼ਣ ਵਰਗੇ ਮਸਲੇ ਬਹੁਤ ਦੇਖਦੇ ਹਾਂ ਅਸੀਂ।
ਜੀ। ਜੀ।
ਜਿੱਥੇ ਤੱਕ ਮੁੰਡਿਆਂ ਦੀ ਗੱਲ ਹੈ ਤੇ ਉਹਨਾਂ ਨੂੰ ਫਿਰ ਇਦਾਂ ਦੇ ਜਿਹੜੇ ਮਜ਼ਦੂਰੀ ਵਾਲੇ ਐਕਟ ਜਾਂ ਫਿਰ ਬੈਗਿੰਗ ਵਾਲੇ ਐਕਟ, ਇਹਨਾਂ ਚੀਜ਼ਾਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ।
ਹੂੰ। ਜੀ, ਤਾਂ ਹੁਣ ਸਰ ਜਿਹੜਾ ਇਹ ਨਵਾਂ ਕਾਨੂੰਨ ਹੈ ਜਿਹੜਾ ਉਹ ਲਾਗੂ ਹੋਇਆ, ਜਿਹਦੇ ਵਿੱਚ ਹੁਣ ਡੀਐਨਏ ਟੈਸਟ ਵੀ ਕਰਵਾਏ ਜਾਣਗੇ, ਆਖਰ ਇਹ ਪੂਰੇ ਕਾਨੂੰਨ ਦੇ ਵਿੱਚ ਹੈ ਕੀ?
ਬੜੀ ਸਿੰਪਲ ਜਿਹੀ ਚੀਜ਼ ਹੈ। ਜਦੋਂ ਅਸੀਂ ਕੋਈ ਪਰਿਵਾਰ ਸਾਨੂੰ ਦਿਖ ਗਿਆ ਕਿਸੇ ਲਾਈਟਾਂ ਤੇ ਉਹ ਬੈਗਿੰਗ ਕਰ ਰਹੇ ਨੇ ਜਾਂ ਗੱਡੀਆਂ ਦੇ ਸ਼ੀਸ਼ੇ ਖੜਕਾ ਕੇ ਉਹਨਾਂ ਤੋਂ ਪੈਸੇ ਦੀ ਮੰਗ ਕਰ ਰਹੇ ਆ, ਅਸੀਂ ਉਹਨਾਂ ਨੂੰ ਰੈਸਕਿਊ ਕਰ ਲੈਣਾ।
ਜੀ। ਜੀ। ਜੀ।
ਜੇ ਤਾਂ ਉਹ ਸਾਡੇ ਦਫ਼ਤਰਾਂ ਦੇ ਵਿੱਚ ਆ ਕੇ ਕੋਈ ਵੈਲਿਡ ਡਾਕੂਮੈਂਟਸ ਜਿਹਦੇ ਨਾਲ ਸਾਨੂੰ ਇਹ ਪਤਾ ਲੱਗੇ ਕਿ ਹਾਂ ਇਹ ਬੱਚੇ ਦੀ ਮਦਰ ਹੈ ਔਰ ਇਹ ਬੱਚੇ ਦਾ ਫਾਦਰ ਹੈ, ਅਗਰ ਉਹ ਪ੍ਰੋਡਿਊਸ ਕਰਦੇ ਨੇ ਤਾਂ ਠੀਕ ਹੈ, ਅਗਰ ਉਹ ਫੇਲ ਹੋ ਜਾਂਦੇ ਨੇ ਉਹ ਡਾਕੂਮੈਂਟ ਪ੍ਰੋਡਿਊਸ ਕਰਨ ਦੇ, ਤਾਂ ਸਾਨੂੰ ਕਲੀਅਰ ਹਦਾਇਤਾਂ ਨੇ ਵਿਭਾਗ ਵੱਲੋਂ ਕਿ ਉਹਨਾਂ ਨੂੰ ਡੀਐਨਏ ਟੈਸਟ ਲਈ ਲੈ ਕੇ ਜਾਇਆ ਜਾਵੇ।
ਹੂੰ। ਜੀ। ਜੀ। ਜੀ।
ਡੀਐਨਏ ਟੈਸਟ ਤੋਂ ਇਹ ਸਪਸ਼ਟ ਹੋ ਜਾਊਗਾ ਕਿ ਇਹ ਬੱਚਾ ਇਹਨਾਂ ਦਾ ਹੀ ਹੈ ਜਾਂ ਇਹ ਬੱਚਾ ਬਚਪਨ ਤੋਂ ਇਹ ਕਿਤੋਂ ਚੋਰੀ ਕਰਕੇ ਲੈ ਕੇ ਆਈ ਸੀ, ਜਾਂ ਫਿਰ ਜਦੋਂ ਬੱਚੇ ਨੂੰ ਸੋਝੀ ਨਹੀਂ ਸੀ ਉਦੋਂ ਤੋਂ ਹੀ ਬੱਚਾ ਇਹ ਚੋਰੀ ਕਰਕੇ ਆਪਣੇ ਨਾਲ ਲੈ ਰਹੀ ਸੀ।
ਹੂੰ। ਜੀ।
ਤੇ ਇਹਦੇ ਵਿੱਚ ਜਦੋਂ ਇਹ ਜਿਹੇ ਬੱਚੇ ਸਾਨੂੰ ਟਰੇਸ ਹੋਣਗੇ, ਹੁਣ ਉਸ ਤੋਂ ਅਗਲਾ ਪ੍ਰੋਸੀਜਰ ਵੀ ਸਰਕਾਰ ਨੇ ਬੜਾ ਵਧੀਆ ਬਣਾਇਆ ਕਿ ਸਾਡੇ ਕੋਲ ਇੱਕ ਪੋਰਟਲ ਹੈ, ਮਿਸਿੰਗ ਚਿਲਡਰਨ ਪੋਰਟਲ ਹੈਗਾ।
ਹੂੰ। ਜੀ। ਜੀ।
ਉਹ ਪੋਰਟਲ ਦੇ ਉੱਤੇ ਜਦੋਂ ਵੀ ਕੋਈ ਬੱਚਾ ਮਿਸ ਹੁੰਦਾ ਤਾਂ ਉਸ ਬੱਚੇ ਦੀ ਜਿਹੜੀ ਡਿਟੇਲ ਹੈ ਉਹ ਅਪਲੋਡ ਕੀਤੀ ਜਾਂਦੀ ਹੈ ਪੁਲਿਸ ਵਿਭਾਗ ਵੱਲੋਂ, ਕਿਉਂਕਿ ਐਫ ਆਈ ਆਰ ਪੁਲਿਸ ਦਰਜ ਕਰਦੀ ਹੈ, ਤਾਂ ਪੁਲਿਸ ਉਸ ਮਿਸਿੰਗ ਚਿਲਡਰਨ ਪੋਰਟਲ ਦੇ ਉੱਤੇ ਬੱਚੇ ਦੀ ਡਿਟੇਲਸ ਅਪਲੋਡ ਕਰ ਦਿੰਦੀ ਹੈ।
ਹੂੰ। ਜੀ। ਹੂੰ। ਜੀ।
ਉਸ ਪੋਰਟਲ ਦੇ ਉੱਤੇ ਇੱਕ ਫੇਸ ਟੈਗਿੰਗ ਜਿਹੜਾ ਹੈਗਾ, ਜੀਓ ਟੈਗਿੰਗ ਕਰਕੇ ਇੱਕ ਸੌਫਟਵੇਅਰ ਵੀ ਅਪਲਾਈਡ ਹੈ ਕਿ ਅਗਰ ਕੋਈ ਬੱਚਾ ਦੋ ਸਾਲ ਪਹਿਲਾਂ ਕਿਸੇ ਸਟੇਟ ਚੋਂ ਖੋਇਆ ਸੀ ਦੋ ਸਾਲ ਬਾਅਦ ਉਹ ਕਿਸੇ ਹੋਰ ਸਟੇਟ ਦੇ ਵਿੱਚ ਮਿਲ ਜਾਂਦਾ।
ਹੂੰ। ਜੀ। ਹੂੰ ਜੀ ਹੂੰ
ਅਗਰ ਸਾਨੂੰ ਮਿਲ ਗਿਆ, ਅਸੀਂ ਉਸ ਬੱਚੇ ਦੀ ਡਿਟੇਲ ਜਦੋਂ ਉਸ ਪੋਰਟਲ ਤੇ ਅਪਲੋਡ ਕਰਾਂਗੇ ਤਾਂ ਉਹ ਜਿਹੜਾ ਫੇਸ ਜੀਓ ਟੈਗਿੰਗ ਸੌਫਟਵੇਅਰ ਹੈ, ਤਾਂ ਉਹ ਚਾਰ ਪੰਜ ਸਾਲ ਦੇ ਗੈਪ ਨੂੰ ਵੀ ਸਾਨੂੰ ਮੈਪ ਕਰ ਮੈਚ ਕਰ ਦਿੰਦਾ ਕਿ ਇਹ ਬੱਚਾ ਉਹ ਹੋ ਸਕਦਾ ਜਿਹੜਾ ਫਲਾਣੀ ਸਟੇਟ ਦੇ ਵਿੱਚ ਮਿਸਿੰਗ ਹੋਇਆ ਸੀ।
ਹੂੰ ਜੀ ਜੀ ਹੂੰ ਹੂੰ ਜੀ
ਸੋ ਉਹ ਇੱਕ ਬੜਾ ਵਧੀਆ ਇਨੀਸ਼ੀਏਟਿਵ ਹੈ।
ਹੂੰ
ਉਹਦੇ ਨਾਲ ਅਸੀਂ ਜਿਹੜਾ ਹੈਗਾ ਬਹੁਤ ਸਾਰੇ ਮਿਸਿੰਗ ਚਿਲਡਰਨ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬੱਚੇ ਮਿਸ ਹੋ ਰਹੇ ਨੇ ਪਰ ਹੰਡਰਡ ਪਰਸੈਂਟ ਟਰੇਸ ਨਹੀਂ ਹੋ ਰਹੇ, ਉਹਨਾਂ ਨੂੰ ਅਸੀਂ ਟਰੇਸ ਕਰ ਸਕਦੇ ਹਾਂ।
ਹੂੰ ਜੀ ਜੀ ਸਰ, ਇਹਦੇ ਵਿੱਚ ਕਿੰਨੀ ਸਜ਼ਾ, ਕਿੰਨਾ ਜੁਰਮਾਨਾ?
ਦੇਖੋ, ਜੇਕਰ ਤੁਸੀਂ ਬਾਲ ਭਿੱਖਿਆ ਕਰਾਉਂਦੇ ਹੋ ਤਾਂ ਇੱਕ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ ਔਰ ਇੱਕ ਸਾਲ ਦੀ ਜੱਜ ਸਾਹਿਬ ਸਜ਼ਾ ਵੀ ਕਰ ਸਕਦੇ ਆ।
ਜੀ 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 ਹੂੰ
ਇਹ ਵੱਧ ਵੀ ਸਕਦਾ ਅਗਰ ਬੱਚਾ ਸਾਨੂੰ ਐਦਾਂ ਦੇ ਬਿਆਨ ਦਿੰਦਾ ਕਿ ਮੇਰੇ ਨਾਲ ਜ਼ਬਰਦਸਤੀ ਕੀਤੀ ਗਈ, ਮੇਰੇ ਨਾਲ ਮਾਰ ਕੁੱਟ ਕੀਤੀ ਗਈ।
ਹੂੰ ਹੂੰ
ਕਈ ਵਾਰ ਬੱਚੇ ਐਦਾਂ ਦੇ ਬਿਆਨ ਵੀ ਦੇ ਦਿੰਦੇ ਨੇ ਕਿ ਸਾਡੇ ਨਾਲ ਸਰੀਰਕ ਸ਼ੋਸ਼ਣ ਵੀ ਹੁੰਦਾ, ਫਿਰ ਪੌਕਸੋ ਲੱਗ ਜਾਊਗਾ।
ਹੂੰ ਹੂੰ
ਪੌਕਸੋ ਦੇ ਵਿੱਚ ਤਾਂ ਜੇਕਰ ਕਿਸੇ ਬੱਚੇ ਨਾਲ ਸਰੀਰਕ ਸ਼ੋਸ਼ਣ ਹੋਇਆ ਤਾਂ ਦਸ ਸਾਲ ਲਈ ਉਹ ਜਿਹੜਾ ਹੈਗਾ ਨੋਨ ਬੇਲੇਬਲ ਆਫੈਂਸ ਹੈ, ਸਪੈਸ਼ਲ ਐਕਟ ਹੈ, ਤੇ ਉਹਦੇ ਵਿੱਚ ਉਹ ਦਸ ਸਾਲ ਲਈ ਜਿਹੜਾ ਹੈਗਾ ਜਿਹਨੇ ਕ੍ਰਾਈਮ ਕੀਤਾ ਉਹ ਬਾਉਂਡ ਹੋ ਜਾਂਦਾ।
ਹੂੰ ਜੀ ਜੀ ਹੂੰ ਸਰ, ਇੱਕ ਜਦੋਂ ਮੈਂ ਪਹਿਲਾਂ ਗੱਲ ਕੀਤੀ ਸੀ, ਚੌਂਕਾਂ ਤੇ ਖੜੇ ਹੁੰਦੇ ਆ ਉਹ ਨਾ ਜਦੋਂ ਸਮਾਨ ਵੇਚਦੇ ਆ, ਤਾਂ ਪੂਰੇ ਪੰਜਾਬ ਦੀ ਗੱਲ ਕਰੀਏ ਤੇ ਇੱਕੋ ਜਿਹਾ ਟ੍ਰੈਂਡ ਚੱਲ ਪੈਂਦਾ ਵੀ ਪੈਨ ਵੇਚਦੇ ਤਾਂ ਸਾਰੇ ਸਾਰਿਆਂ ਦੇ ਹੱਥਾਂ 'ਚ ਪੈਨ ਦਿਖਾਈ ਦੇਣਗੇ। ਕਈ ਵਾਰ ਕੁਝ ਖਾਣ ਪੀਣ ਵਾਲੀ ਚੀਜ਼ ਉਹ ਕਰ ਲੈਂਦਾ, ਸਾਰਿਆਂ ਦੇ ਹੱਥਾਂ 'ਚ ਉਹੀ ਚੀਜ਼ਾਂ ਦਿਖਾਈ ਜਾਣਗੀਆਂ। ਇਹ ਕਿਉਂ ਫਿਰ ਪੂਰੇ ਪੰਜਾਬ ਦੇ ਵਿੱਚ ਇੱਕੋ ਟ੍ਰੈਂਡ ਕਿਉਂ?
ਦੇਖੋ, ਇਹ ਸਾਨੂੰ ਨਾ ਸਮਝਣ ਦੀ ਲੋੜ ਹੈ।
ਜੀ।
ਇਹ ਸਾਨੂੰ ਤਾਂ ਇੱਕ ਸਮਾਲ ਜਿਹਾ ਬਿਜ਼ਨਸ ਲੱਗਦਾ ਇਹ ਕਿ ਸਿਰਫ ਪੈਨ ਵੇਚ ਰਹੇ ਆ ਨਾ, ਜਾਂ ਕੋਈ ਝੰਡਾ ਜਾਂ ਕੁਝ ਕਿਸੇ ਵੀ ਫਲੈਗ ਨੂੰ ਲੈ ਕੇ ਜਾਂ ਕੋਈ ਬੱਚਿਆਂ ਦੇ ਖੇਡਣ ਵਾਲੀ ਆਈਟਮ ਵੇਚ ਰਹੇ ਆ, ਪਰ ਇਹ ਕੋਈ ਛੋਟੀ ਗੇਮ ਨਹੀਂ ਹੁੰਦੀ।
ਜੀ ਜੀ ਹੂੰ ਜੀ ਹੂੰ
ਇਹ ਉਹ ਗਰੋਹ ਹੀ ਸਾਰਾ ਕੁਝ ਕਰ ਰਹੇ ਹੁੰਦੇ ਨੇ।
ਜੀ
ਇਹ ਕਰੋੜਾਂ ਰੁਪਏ ਦੀ ਗੇਮ ਹੁੰਦੀ ਹੈ, ਇਕੱਠਾ ਮਟੀਰੀਅਲ ਬਣਦਾ ਤੇ ਦੋ ਤਿੰਨ ਦਿਨਾਂ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਸੇਲ ਹੋ ਜਾਂਦੀਆਂ।
ਹੂੰ ਜੀ ਜੀ
ਐਂਡ ਅਨਨੈਸੈਸਰੀ ਚੀਜ਼ਾਂ ਨੇ ਜਿਹੜੀਆਂ ਅਸੀਂ ਰੋਡ ਦੇ ਉੱਤੇ ਖਰੀਦਦੇ ਹਾਂ।
ਹੂੰ
ਮੇਰੀ ਸਭ ਨੂੰ ਇਹ ਅਪੀਲ ਹੈ ਕਿ ਡਿਊਰਿੰਗ ਜਦੋਂ ਤੁਸੀਂ ਲਾਈਟਸ ਤੇ ਹੋਵੋ, ਕੋਈ ਵੀ ਚੀਜ਼ ਨਾ ਖਰੀਦੀ ਜਾਵੇ, ਉਹਦੇ ਨਾਲ ਰਿਸਕ ਵੱਧਦਾ।
ਹੂੰ ਜੀ ਹੂੰ
ਕਈ ਐਸੇ ਕੇਸ ਵੀ ਆਏ ਆ ਕਿ ਇਹ ਲੋਕ ਜਾਣਬੁੱਝ ਕੇ ਤੁਹਾਡੀ ਗੱਡੀ ਦੇ ਅੱਗੇ ਪੈਰ ਕਰ ਲਿਆ ਤੇ ਤੁਸੀਂ ਗੱਡੀ ਅੱਗੇ ਕਰਨ ਲੱਗੇ, ਤੁਹਾਡੀ ਗੱਡੀ ਇਹਨਾਂ ਦੇ ਪੈਰ ਤੇ ਚੜ੍ਹ ਗਈ ਤੇ ਉਹ ਤੁਹਾਨੂੰ ਇਨਵੋਲਵ ਕਰ ਲੈਂਦੇ ਨੇ ਉਹਦੇ ਵਿੱਚ, ਠੀਕ ਹੈ।
ਹੂੰ ਜੀ ਹੂੰ
ਉਹ ਫਿਰ ਤੁਹਾਡੇ ਤੋਂ ਪੈਸੇ ਦੀ ਵੀ ਡਿਮਾਂਡ ਕਰਦੇ ਨੇ, ਤਾਂ ਅਵੋਇਡ ਕਰੋ ਤੇ ਬੈਗਿੰਗ ਨੂੰ ਭਿੱਖਿਆ ਦੇਣੀ ਬਿਲਕੁਲ ਹੀ ਬੰਦ ਕਰੋ।
ਹੂੰ ਜੀ ਹੂੰ
ਤੁਸੀਂ ਇਹਨਾਂ ਨੂੰ ਭਿੱਖਿਆ ਦੇਣੀ ਬੰਦ ਕਰ ਦੋਗੇ, ਆਪੇ ਹੌਲੀ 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 ਪੰਜਾਬ ਦੇ ਵਿੱਚੋਂ ਮਤਲਬ ਇਹ ਤੁਸ ਤੁਹਾਨੂੰ ਘਟਨੇ ਦਿਖ ਜਾਣਗੇ, ਈਵਨ ਕਿ ਛੋਟਿਆਂ ਨੂੰ ਔਰ ਵੱਡਿਆਂ ਨੂੰ ਵੀ।
ਜੀ ਜੀ
ਮਤਲਬ ਜੇ ਤੁਹਾਡੀ ਕੋਈ ਵੀ ਐਸੀ ਆਸਥਾ ਹੈਗੀ ਆ ਜੋ ਸਾਡੇ ਮਤਲਬ ਬਲੱਡ 'ਚ ਹੀ ਹੈ ਕਿ ਸਾਨੂੰ ਹੁੰਦਾ ਕਿ ਦਇਆ ਧਰਮ ਕਾ ਮੂਲ ਹੈ, ਹਨਾ, ਵੀ ਦਇਆ ਨਾਲ ਅਸੀਂ ਕਿਸੇ ਦੀ ਸੇਵਾ ਕਰਨੀ ਆ, ਤਾਂ ਅਸੀਂ ਉਸ ਨੂੰ ਸਿੱਖਿਆ ਤੇ ਲਾਈਏ, ਉਸ ਦੀ ਪਰਿਵਾਰਕ ਹਾਲਤ ਦੇਖਦੇ ਹੋਏ ਉਹਨਾਂ ਦੀ ਮਦਦ ਕਰੀਏ ਕਿ ਉਹਨੂੰ ਅਪਲਿਫਟ ਕਰੀਏ, ਕਮਿਊਨਿਟੀ ਦੇ ਵਿੱਚ ਉੱਪਰ ਚੁੱਕੀਏ।
ਹੂੰ ਜੀ ਹੂੰ ਜੀ ਹੂੰ ਜੀ ਜੀ ਜੀ
ਸਿਰਫ ਉੱਥੇ ਉਹਨੂੰ ਕੁਛ ਚੰਦ ਰੁਪਈਏ ਦੇ ਕੇ ਉੱਥੋਂ ਜਾਣਾ, ਮੈਂ ਨਹੀਂ ਸਮਝਦਾ ਕਿ ਤੁਸੀਂ ਇਹਦੇ ਵਿੱਚ ਕੋਈ ਚੰਗਾ ਕੰਮ ਕਰ ਰਹੇ ਹੋ।
ਹੂੰ ਜੀ ਜੀ ਸਰ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਇਹ ਸਨ ਬਾਲ ਸੁਰੱਖਿਆ ਅਫਸਰ ਹਰਭਜਨ ਸਿੰਘ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ, ਪੂਰੇ ਮੁੱਦੇ ਤੇ ਵਿਚਾਰ ਚਰਚਾ ਕੀਤੀ ਹੈ, ਕਿਉਂਕਿ ਜਿੱਦਾਂ ਦਾ ਇਹ ਪੰਜਾਬ ਦੇ ਹੁਣ ਹਾਲਾਤ ਬਣੇ ਹੋਏ ਨੇ, ਹਰ ਇੱਕ ਚੌਂਕ ਤੇ ਤੁਸੀਂ ਰੁਕੋਗੇ ਤਾਂ ਘੱਟੋ ਘੱਟ ਉੱਥੇ ਤੁਹਾਨੂੰ ਦਸ ਤੋਂ ਪੰਦਰਾਂ ਬੱਚੇ ਜਿਹੜੇ ਨੇ ਉਹ ਦਿਖਾਈ ਦੇਣਗੇ। ਤਾਂ ਹੁਣ ਸਰਕਾਰ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜਿਹੜੇ ਉਹ ਬੱਚੇ ਨੇ ਉਹਨਾਂ ਦੇ ਡੀਐਨਏ ਟੈਸਟ ਹੋਣਗੇ, ਕਿਉਂਕਿ ਕਈ ਬੱਚੇ ਤੁਸੀਂ ਦੇਖੇ ਹੋਣਗੇ ਕਿ ਔਰਤਾਂ ਗੋਦੀ ਚੱਕ ਕੇ ਫਿਰਦੀਆਂ ਨੇ, ਤਾਂ ਹੁਣ ਉਹਨਾਂ ਦੇ ਡੀਐਨਏ ਟੈਸਟ ਕਰਕੇ ਜੇਕਰ ਉਹ ਬੱਚਾ ਉਹਨਾਂ ਦਾ ਤਾਂ ਉਹਦੇ ਅੱਗੇ ਦੀ ਜਿਹੜਾ ਲਾਈਫ ਦੇ ਵਿੱਚ ਅੱਗੇ ਵਧਣ ਦੇ ਜਿਹੜੇ ਉਪਰਾਲੇ ਨੇ ਉਹ ਸਰਕਾਰ ਦੇ ਵੱਲੋਂ ਕੀਤੇ ਜਾਣਗੇ, ਤੇ ਨਾਲ ਹੀ ਜਿਹੜੇ ਬੱਚੇ ਮਿਸਿੰਗ ਨੇ ਉਹਨਾਂ ਦੇ ਡੀਐਨਏ ਟੈਸਟ ਕਰਕੇ ਜਿਹੜੇ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਹਵਾਲੇ ਕੀਤਾ ਜਾਊਗਾ। ਸੋ ਇਦਾਂ ਦੀ ਸ਼ਖਸੀਅਤ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ, ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।